ਇਲੈਕਸ਼ਨ ਐਕਸਪ੍ਰੈਸ ਦੇ ਵਿੱਚ ਅੱਜ ਸਾਡੇ ਨਾਲ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ, ਪੀਡੀਏ ਦੇ ਸਾਂਝੇ ਉਮੀਦਵਾਰ ਡਾਕਟਰ Dharamvir Gandhi ਹੋਰੀ। ਡਾਕਟਰ Dharamvir Gandhi ਅ, ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ, ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ Aam Aadmi Party ਦੀ ਟਿਕਟ ਤੋਂ ਅ, ਸੰਸਦ ਮੈਂਬਰ ਚੁਣੇ ਗਏ ਸਨ ਪਟਿਆਲਾ ਦੀ ਹੀ ਸੀਟ ਤੋਂ। ਇਸ ਵਾਰ ਫਿਰ ਅ, ਦੁਬਾਰਾ ਡਾਕਟਰ ਗਾਂਧੀ ਮੁਕਾਬਲੇ ਦੇ ਵਿੱਚ ਨੇ। ਅ, ਡਾਕਟਰ ਸਾਹਿਬ, Jagbani ਟੀਵੀ ਤੇ ਤੁਹਾਡਾ ਸਵਾਗਤ ਹੈ।
ਬਹੁਤ ਧੰਨਵਾਦ ਜੀ ਆਪਣੇ ਦਰਸ਼ਕਾਂ ਦੇ ਰੂਬਰੂ ਕਰਾਉਣ ਲਈ।
ਡਾਕਟਰ ਸਾਹਿਬ, ਜਿਹੜੀ ਐਤਕੀ ਦੀ ਫਾਈਟ ਹੈ, ਕਿਉਂਕਿ ਅ, ਪਿਛਲੀ ਵਾਰ ਇੱਕ ਹਵਾ ਵੀ ਸੀ, ਇੱਕ ਹਨੇਰੀ ਵੀ ਸੀ, ਜਿਸ ਪਾਰਟੀ ਤੋਂ ਤੁਸੀਂ ਸ਼ੁਰੂਆਤ ਕੀਤੀ ਸੀ, Aam Aadmi Party ਤੋਂ। ਐਤਕੀ ਪਰਨੀਤ ਕੌਰ ਹੋਰੀ ਤੁਹਾਡੇ ਬਰਾਬਰ ਨੇ, ਵੱਡਾ ਪਰਿਵਾਰ ਹੈ, ਪਹਿਲਾਂ ਤੋਂ ਪਟਿਆਲੇ ਦੇ ਉੱਤੇ ਅ, ਕਾਬਜ਼ ਰਹੇ ਨੇ। ਇੱਕ ਉਹਨਾਂ ਦੇ ਜਿਹੜੇ ਹੱਕ 'ਚ ਗੱਲ ਭੁਗਤ ਰਹੀ ਹੈ ਕਿ ਮੌਕੇ ਦੀ ਸਰਕਾਰ ਦਾ ਜਿਹੜਾ ਮੁਖੀ ਹੈ ਅ, ਕੈਪਟਨ ਅਮਰਿੰਦਰ ਸਿੰਘ, ਉਹ ਉਹਨਾਂ ਦੇ ਹਸਬੈਂਡ ਨੇ, ਯਾਨੀ ਕਿ ਉਹਨਾਂ ਦਾ ਪਤੀ ਦੇਵ ਨੇ ਜੀ। ਕਿੱਦਾਂ ਦੀ ਫਾਈਟ ਰਹੂਗੀ ਇਸ ਵਾਰ ਡਾਕਟਰ ਗਾਂਧੀ, ਕਿਉਂਕਿ ਪਿਛਲੀ ਵਾਰ ਦੀ ਹਵਾ ਨੂੰ ਭੁੱਲ ਜਾਈਏ ਤੇ ਇਸ ਵਾਰ ਦੇ ਜਿਹੜੀ ਅਸਲ ਹਾਲਾਤ ਨੇ, ਕਿਉਂਕਿ ਹੁਣ ਤੁਸੀਂ ਜਿਹੜੇ ਪੀਡੀਏ ਦੇ ਉਮੀਦਵਾਰ ਦੇ ਤੌਰ ਦੇ ਉੱਤੇ ਲੜ ਰਹੇ ਹੋ, ਫਾਈਟ ਕਰ ਰਹੇ ਹੋ?
ਦੇਖੋ ਜੀ, ਇਹ ਬੜੇ ਫਾਈਟ ਹੈ, Punjab ਦੀ ਸਭ ਤੋਂ ਡਿਫਿਕਲਟ ਫਾਈਟ ਹੈ। ਇਹ ਫਾਈਟ ਗਾਂਧੀ ਬਨਾਮ ਸ਼੍ਰੀਮਤੀ ਪਰਨੀਤ ਕੌਰ ਨਹੀਂ ਹੈਗੀ। ਇਹ ਫਾਈਟ ਇਨਫੈਕਟ ਅਸਲ ਵਿੱਚ ਇੱਕ ਗਾਂਧੀ ਬਨਾਮ Punjab ਸਰਕਾਰ ਬਣ ਚੁੱਕੀ ਹੈਗੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਖੁਦ ਇਸ ਫਾਈਟ ਦੀ ਕਮਾਨ ਆਪਣੇ ਹੱਥਾਂ 'ਚ ਲਈ ਹੋਈ ਹੈ। ਸਾਰੀ ਅਫਸਰ ਅਫਸਰਸ਼ਾਹੀ ਪੱਬਾਂ ਭਾਰ ਹੈਗੀ ਹੈ ਸ਼੍ਰੀਮਤੀ ਪਰਨੀਤ ਕੌਰ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ। ਸਾਰੇ ਮਤਲਬ ਮਹਿਕਮੇ ਉਹ ਸਾਰੇ ਜਿਵੇਂ ਇਲੈਕਸ਼ਨ ਡਿਕਲੇਅਰ ਹੋਣ ਨਾ ਡਿਕਲੇਅਰ ਹੋਣ ਤੋਂ ਪਹਿਲਾਂ ਛੇ ਸੱਤ ਸੌ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਹਨਾਂ ਕੋਲੋਂ ਉਦਘਾਟਨ ਕਰਾਇਆ ਗਿਆ ਬਿਨਾਂ ਕਿਸੇ ਸੰਵਿਧਾਨਕ ਪਦ ਤੋਂ। ਉਹ ਐਮਐਲਏ ਨਹੀਂ ਸੀ, ਉਹ ਐਮਪੀ ਨਹੀਂ ਸੀ ਉਸ ਮੌਕੇ ਦੇ, ਨਾ ਉਹ ਸੰਸਦ, ਨਾ ਨਾ ਉਹ ਕੋਈ ਈਵਨ ਕਾਉਂਸਲਰ ਸੀਗੇ, ਉਹ ਪਾਰਸ਼ਦ ਵੀ ਨਹੀਂ ਸੀਗੇ। ਪਰ ਇਸ ਦੇ ਬਾਵਜੂਦ ਸਿਰਫ ਮਹਿਜ਼ ਇਸ ਗੱਲ ਤੇ ਕਿ ਮੁੱਖ ਮੰਤਰੀ ਦੀ ਪਤਨੀ ਹੈ ਔਰ ਕਾਂਗਰਸ ਦੇ ਸੰਭਾਵੀ ਉਮੀਦਵਾਰ ਹੈਗੇ ਆ, ਉਹਨਾਂ ਕੋਲੋਂ ਹਜ਼ਾਰਾਂ ਮਤਲਬ ਬੱਚਿਆਂ ਨੂੰ ਸਾਈਕਲ ਦਵਾਏ ਗਏ, ਸਾਈਕਲ ਵੰਡਵਾਏ ਗਏ ਸਕੂਲਾਂ ਵਿੱਚ, ਉਹਨਾਂ ਕੋਲੋਂ ਪੱਥਰ ਉਦਘਾਟਨ ਕਰਾਏ ਗਏ ਗ੍ਰਿਡਾਂ ਦੇ ਜਾਂ ਹੋਰ ਵਿਕਾਸ ਦੇ ਕੰਮਾਂ ਦੇ, ਜਿਹੜਾ ਕਿ ਗੈਰ ਸੰਵਿਧਾਨਕ ਵੀ ਸੀਗਾ, ਗੈਰ ਕਾਨੂੰਨੀ ਵੀ ਸੀਗਾ ਔਰ ਸਰਕਾਰ ਦੀ ਸਿੱਧੀ ਦਖਲ ਅੰਦਾਜ਼ੀ ਵੀ ਸੀਗੀ, ਜਿਸ ਦਾ ਅਸੀਂ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਵੀ ਕੀਤੀ ਹੈਗੀ ਹੈ। ਦੂਜਾ ਗੱਲ ਇਹ ਹੈ ਕਿ ਜਿਹੜੀ ਚੀਜ਼ ਆਮ ਲੋਕਾਂ ਨੂੰ ਜਾਂ ਕਈ ਪੱਤਰਕਾਰ ਵੀਰਾਂ ਨੂੰ ਸਟਰੈਂਥ ਲੱਗਦੀ ਹੈ ਸ਼੍ਰੀਮਤੀ ਪਰਨੀਤ ਕੌਰ ਦੀ, ਮੈਨੂੰ ਉਹਨਾਂ ਦੀ ਉਹ ਵੀਕਨੈਸ ਵੀ ਲੱਗਦੀ ਹੈਗੀ ਹੈ, ਕਿਉਂਕਿ ਜੋ ਉਹਨਾਂ ਦੇ ਹੱਕ 'ਚ ਗੱਲਾਂ ਜਾਂਦੀਆਂ ਨੇ ਕਿ ਵਿਧਾਇਕ ਸੱਤ ਉਹਨਾਂ ਕੋਲ ਨੇ, ਜਾਂ ਬਹੁਤ ਸਾਰੀਆਂ ਮਿਊਨਿਸਪਲ ਕਾਰਪੋਰੇਸ਼ਨਾਂ, ਜਿਵੇਂ ਉਹਨਾਂ ਨੇ ਪਟਿਆਲੇ ਦੀ ਮਿਊਨਿਸਪਲ ਕਾਰਪੋਰੇਸ਼ਨ ਗਿਆਰਾਂ ਵਜੇ ਤੱਕ ਸਾਰੀ ਲੁੱਟ ਕੇ ਸਾਰੀ ਆਪਣੇ ਕਬਜ਼ੇ 'ਚ ਕੀਤੀ ਹੈ ਧੱਕੇ ਨਾਲ, ਧੱਕੇਸ਼ਾਹੀ ਨਾਲ। ਜੋ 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 ਉਹਨਾਂ ਦੇ ਐਮਐਲਏਆਂ ਦੀਆਂ ਜੋ ਕਰਤੂਤਾਂ ਨੇ ਆਪਣੇ ਆਪਣੇ ਅਲੱਗ-ਅਲੱਗ ਹਲਕਿਆਂ 'ਚ, ਮੈਂ ਉਹਦੇ ਵਿਸਤਾਰ 'ਚ ਨਹੀਂ ਜਾਂਦਾ, ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਉਹ ਉਹਨਾਂ ਦੇ ਖਿਲਾਫ ਵੀ ਭੁਗਤਣ ਵਾਸਤੇ ਔਰ ਮੁਲਾਜ਼ਮਾਂ ਨਾਲ ਜੋ ਜੋ ਉਹਨਾਂ ਹਸ਼ਰ ਕੀਤਾ, ਜੋ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ, ਜੋ ਕਿਸਾਨਾਂ ਦੀ ਕਰਜ਼ਾ ਮਾਫੀ 'ਚ ਇਹਨਾਂ ਨੇ ਗੋਡੇ 'ਚੋਂ ਪੂਣੀ ਤੱਕ ਨਹੀਂ ਕੱਤੀ ਹੈਗੀ, ਜੋ ਘਰ ਘਰ ਰੁਜ਼ਗਾਰ ਦਾ ਵਾਅਦਾ ਠੁੱਸ ਹੋਇਆ ਹੈਗਾ, ਜੋ ਬੁਢਾਪਾ ਪੈਨਸ਼ਨ ਦੇ ਵਾਅਦੇ ਠੁੱਸ ਹੋਏ ਹੈਗੇ ਆ, ਔਰ ਢਾਈਆਂ ਸਾਲਾਂ ਦੋ ਦੋ ਸਾਲਾਂ ਵਿੱਚ ਜੋ ਸਰਕਾਰ ਜਿਸ ਤਰ੍ਹਾਂ ਬੇਪਰਦ ਹੋਈ ਹੈ, ਸਰਕਾਰ ਦੇ ਜਿਸ ਤਰ੍ਹਾਂ ਲੋਕਾਂ ਨਾਲ ਵਾਅਦਾ ਖਿਲਾਫੀ ਦੇਖੀ ਹੈ ਔਰ ਕਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਸਰੋਕਾਰ ਹੀ ਨਹੀਂ ਹੈ ਕਿ Punjab 'ਚ ਰੋਜ਼ ਇੱਕ ਜਾਂ ਦੋ ਕਿਸਾਨ ਖੁਦਕੁਸ਼ੀ ਕਰਦੇ ਆ, ਔਰ ਸਰਕਾਰ ਆਉਣ ਤੋਂ ਬਾਅਦ ਪਰਸੋਂ ਦੀ ਅਖਬਾਰ ਦੀ ਰਿਪੋਰਟ ਹੈ ਕਿ ਦਸ ਸੌ ਸੈਂਤੀ ਕਿਸਾਨ ਖੁਦਕੁਸ਼ੀਆਂ ਕਰ ਕਰ ਚੁੱਕੇ ਹੈ। ਇੰਨੀ ਅਸੰਵੇਦਨਸ਼ੀਲ ਸਰਕਾਰ ਹੈ ਜੇ ਸਰਕਾਰ ਨੂੰ ਪਰਵਾਹ ਨਹੀਂ ਹੈ ਨਸ਼ੇ ਨਾਲ ਹੋਣ ਦੀਆਂ ਬੱਚਿਆਂ ਦੀਆਂ ਮੌਤਾਂ ਦੀ, ਸਰਕਾਰ ਨੂੰ ਪਰਵਾਹ ਨਹੀਂ ਹੈਗੀ ਹੈ ਕਿ ਜੇ ਕਿਸਾਨ ਖੁਦਕੁਸ਼ੀਆਂ ਦੀ, ਸਰਕਾਰ ਨੂੰ ਪਰਵਾਹ ਨਹੀਂ ਹੈਗੀ ਹੈ ਬੇਰੁਜ਼ਗਾਰ ਨੌਜਵਾਨਾਂ ਦੀ, ਸਰਕਾਰ ਨੂੰ ਪਰਵਾਹ ਨਹੀਂ ਹੈਗਾ। ਉਹਨਾਂ ਨੇ ਹਸਪੀਟਲਾਂ ਚੋਂ ਪੂਰ ਫ੍ਰੀ ਸਕੀਮ ਬੰਦ ਕਰ ਦਿੱਤੀ, ਕੈਂਸਰ ਨੂੰ ਜਿਹੜੇ ਮਰੀਜ਼ਾਂ ਨੂੰ ਮਦਦ ਆਉਂਦੀ ਸੀ ਉਹ ਵੀ ਪਿਛਲੇ ਹਫ਼ਤੇ ਬੰਦ ਕਰ ਦਿੱਤੀ। ਸਰਕਾਰ ਬਿਲਕੁਲ ਆਪਣੀ ਬੁਨਿਆਦੀ ਜ਼ਿੰਮੇਵਾਰੀ ਚੋਂ ਭੱਜ ਚੁੱਕੀ ਹੈ। ਲੋਕਾਂ ਦੇ ਹਰ ਵਰਗ ਵਿੱਚ ਗੁੱਸਾ ਹੈ, ਰੋਹ ਹੈ, ਇੱਕ ਨਫ਼ਰਤ ਹੈਗੀ ਹੈ ਮੌਜੂਦਾ ਨਿਜ਼ਾਮ ਪ੍ਰਤੀ। ਅਕਾਲੀਆਂ ਤਾਂ ਸੀ ਹੋਈ, ਪਰ ਇਸ ਸਰਕਾਰ ਦੇ ਕਾਰਨਾਮਿਆਂ ਨੇ ਇਹਦੇ ਜੋ ਭ੍ਰਿਸ਼ਟ ਐਮਐਲਏਜ਼ ਨੇ ਔਰ ਜੋ ਜਿਹੜੇ ਭ੍ਰਿਸ਼ਟ ਪਾਰਸ਼ਦ ਨੇ, ਉਹਨਾਂ ਨੇ ਇੱਕ ਵਾਰ ਫਿਰ ਲੋਕਾਂ ਨੂੰ ਅਕਾਲੀ ਦਲ ਦੇ ਦੁਸ਼ਟ ਰਾਜ ਦੀ ਯਾਦ ਤਾਜ਼ਾ ਕਰਵਾ ਦਿੱਤੀ ਹੈਗੀ ਹੈ। ਸੋ ਜਿਹੜੀ ਗੱਲ ਆਮ ਲੋਕਾਂ ਨੂੰ ਇਸ ਸ਼੍ਰੀਮਤੀ ਪਰਨੀਤ ਕੌਰ ਦੀ ਸਟਰੈਂਥ ਲੱਗਦੀ ਹੈ, ਉਹੀ ਉਹਦੀ ਵੀਕਨੈਸ ਵੀ ਹੈਗੀ ਹੈ।
ਡਾਕਟਰ ਸਾਹਿਬ, ਤੁਸੀਂ ਗੁੱਸੇ ਤੇ ਰੋਹ ਦੀ ਗੱਲ ਕੀਤੀ ਹੈ। ਗੁੱਸਾ ਤਾਂ ਗੁੱਸਾ ਤੇ ਰੋਹ ਤਾਂ ਤੁਹਾਡੇ ਉਹਨਾਂ ਵਰਕਰਾਂ ਦੇ ਵਿੱਚ ਵੀ ਪਾਇਆ ਜਾਂਦਾ ਜਿਹੜੇ Aam Aadmi Party ਨਾਲ ਜੁੜੇ ਸੀ, ਜਿਹੜੇ ਜਿਨ੍ਹਾਂ ਨੇ ਜੇਬ ਦੇ ਵਿੱਚੋਂ ਸੱਚਮੁੱਚ ਪੈਸੇ ਵੀ ਖਰਚੇ ਤੇ ਉਸ ਵੇਵ ਨੂੰ, Aam Aadmi Party ਦੀ ਵੇਵ ਨੂੰ ਹੋਰ ਜ਼ਿਆਦਾ ਮਜ਼ਬੂਤ ਕੀਤਾ ਸੀ। ਝਾੜੂ ਪਾਰਟੀ ਇਸ ਵੇਲੇ ਖਿੱਲਰ ਚੁੱਕੀ ਹੈ। ਤੁਸੀਂ ਵੀ ਵੱਖ-ਵੱਖ ਜਿਹੜੇ ਅਲਾਈਅੰਸ ਬਣੇ, ਮੰਚ ਬਣੇ, ਉਹਨਾਂ ਮੰਚਾਂ ਦੇ ਰਾਹੀਂ ਹੁੰਦੇ ਹੋਏ ਹੁਣ ਜਿਹੜੀ ਉਮੀਦਵਾਰੀ ਆ ਉਹ ਤੁਹਾਡੀ ਜਿਹੜਾ ਇੱਕ ਅਲਾਈਅੰਸ ਦੁਆਰਾ ਪੀਡੀਏ ਬਣਿਆ ਉਹਦੇ ਰਾਹੀਂ ਆਇਆ। ਕੀ ਉਹ ਝਾੜੂ ਦਾ ਖਿੱਲਰਨਾ, ਉਸ ਪਾਰਟੀ ਨੂੰ ਛੱਡਣਾ, ਵੱਖ-ਵੱਖ ਮੰਚਾਂ ਦੇ ਦੇ ਗਠਨ ਕਰਨੇ ਤੇ ਉਹਨਾਂ ਮੰਚਾਂ ਦੇ ਉੱਤੋਂ ਆਪਣੀ ਆਵਾਜ਼ ਚੁੱਕ ਕੇ ਹੁਣ ਦੀ ਉਮੀਦਵਾਰੀ ਤੈਅ ਕਰਨੀ, ਕੀ ਇਹ ਗੱਲ ਕਿਤੇ ਨਾ ਕਿਤੇ ਘਾਟੇ ਵਾਲੀ ਨਹੀਂ ਬਣੂਗੀ?
ਨਹੀਂ ਜੀ, ਦੇਖੋ, ਜੇ ਜੇ ਮੈਂ ਇਹ ਕਹਾਂ ਕਿ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ, ਲਾਜ਼ਮੀ ਤੌਰ ਤੇ ਫਰਕ ਪੈਂਦਾ ਹੈਗਾ। ਜੇ ਕੋਈ ਇਹ ਕਵੇ ਕਿ ਸਤਾਰਾਂ ਚੌਦਾਂ ਚੌਦਾਂ ਦਾ ਇਲੈਕਸ਼ਨ ਗਾਂਧੀ ਆਪਣੇ ਦਮ ਤੇ ਜਿੱਤੇ, ਆਪਣੇ ਆਪਣੇ ਜੋ ਲੋਕਾਂ 'ਚ ਇੱਕ ਉਹਦਾ ਅਕਸ ਸੀਗਾ, ਜੋ ਉਹਦਾ ਕਿਰਦਾਰ ਸੀਗਾ, ਲੋਕਾਂ ਸਾਹਮਣੇ ਸੀਗਾ, ਉਸ ਕਰਕੇ ਜਿੱਤਿਆ, ਤਾਂ ਵੀ ਗਲਤ ਹੈ। ਜੇ ਕੋਈ ਇਹ ਕਵੇ ਗਾਂਧੀ ਝਾੜੂ ਕਰਕੇ ਜਿੱਤਿਆ, ਉਹ ਵੀ ਗਲਤ ਹੈ। ਅਸਲ 'ਚ ਕਿਸੇ ਵੀ ਕੈਂਡੀਡੇਟ ਦਾ ਜਿੱਤਣਾ ਕੈਂਡੀਡੇਟ ਦੇ ਆਪਣੇ ਕਿਰਦਾਰ, ਉਹਦੀ ਜੋ ਸ਼ਖਸੀਅਤ ਹੈਗੀ ਹੈ, ਉਹਦਾ ਜੋ ਲੋਕਾਂ 'ਚ ਵਿਹਾਰ ਹੈ, ਜਿਵੇਂ ਲੋਕਾਂ ਦਾ ਵਿਚਰਦਾ ਹੈਗਾ, ਉਹ ਜਮਾ ਜਮਾ ਜੋ ਉਸ ਮੌਕਾ ਵਿਸ਼ੇਸ਼ ਤੇ ਪਾਰਟੀ ਦਾ ਆਪਣਾ ਇੱਕ ਰੁਤਬਾ ਹੁੰਦਾ, ਆਪਣਾ ਇੱਕ ਲੋਕਾਂ ਵਿੱਚ ਇੱਕ ਮਕਬੂਲੀਅਤ ਹੁੰਦੀ ਹੈ, ਇਹ ਦੋਹਾਂ ਦੇ ਸੁਮੇਲ ਨਾਲ ਇਹ ਕੋਈ ਵਿਅਕਤੀ ਜਿੱਤਦਾ ਹੈਗਾ, ਜਾਂ ਜੇ ਇਹਨਾਂ ਦੇ ਸੁਮੇਲ ਨਾ ਹੋਵੇ ਤਾਂ ਵਿਅਕਤੀ ਹਾਰਦਾ ਹੈਗਾ। ਮੈਂ ਦਾਅਵੇ ਨਾਲ ਕਹਿੰਦਾ ਕਿ ਜੇਕਰ ਸਤਾਰਾਂ ਵਿੱਚ ਮੇਰੇ ਕੋਲ ਝਾੜੂ ਨਾ ਹੁੰਦਾ, ਗਾਂਧੀ ਤਾਂ ਵੀ ਨਹੀਂ ਜਿੱਤਦਾ। ਜੇ ਝਾੜੂ ਕੋਲ ਗਾਂਧੀ ਨਾ ਹੁੰਦਾ, ਇਹ Aam Aadmi Party ਤਾਂ ਵੀ ਨਹੀਂ ਜਿੱਤਦੀ ਸੀ ਸੀਟ ਇਹ। ਸੋ ਇਸ ਕਰਕੇ ਇਹ ਦੋਹਾਂ ਦਾ ਕੰਪਲੀਮੈਂਟਰੀ ਹੈ, ਦੋਹਾਂ ਦੇ ਪੂਰਕ ਹੈਗੇ ਇੱਕ ਦੂਜੇ ਦੇ। ਪਰ ਜੋ ਘਾਟਾ ਸਾਨੂੰ ਪਿਆ ਹੈਗਾ ਹੈ, ਥੋੜਾ ਬਹੁਤਾ ਘਾਟਾ, ਕਿਉਂਕਿ ਮੇਰੇ ਸਿਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਹੀ ਪਾਰਟੀ ਜਿਹੜੀ ਤੀਲਾ ਤੀਲਾ ਹੋ ਚੁੱਕੀ ਹੈ। ਖਹਿਰਾ ਸਾਹਿਬ ਨੇ ਬਹੁਤ ਵੱਡਾ ਚੰਕ ਲੈ ਕੇ ਅਲੱਗ ਆਪਣੀ ਪਾਰਟੀ ਬਣਾ ਲਈ ਹੈਗੀ ਹੈ, ਛੋਟੇਪੁਰ ਸਾਹਿਬ ਨੇ ਅਲੱਗ ਆਪਣੀ ਪਾਰਟੀ ਬਣਾ ਲਈ ਹੈ। ਇਹ Aam Aadmi Party ਨੂੰ ਨਾ ਤਾਂ ਹਰਾਇਆ ਅਕਾਲੀਆਂ ਨੇ ਸਤਾਰਾਂ 'ਚ, ਨਾ ਹਰਾਇਆ ਕਾਂਗਰਸ ਨੇ, Aam Aadmi Party ਨੇ ਖੁਦ ਆਪਣੇ ਆਪ ਨੂੰ ਆਪ ਹਰਾਇਆ ਹੋਇਆ ਹੈਗਾ। ਸੋ ਇਸ ਕਰਕੇ ਤਾਂ ਹੀ ਤਾਂ ਝਾੜੂ ਤੀਲਾ ਤੀਲਾ ਹੋਇਆ। ਜਿਹੜੀ ਉਹ ਕਮੀ ਹੈਗੀ ਹੈ, ਜਿਹੜਾ ਸਾਡਾ ਸੱਤਾਂ ਪਾਰਟੀਆਂ ਦਾ ਗੱਠਜੋੜ ਹੈ, ਜਿਹਦੇ ਸਾਡੀ ਜਿਹੜੀ ਜਿਹੜੀ ਨਵਾਂ Punjab ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਹੈ, Punjab ਏਕਤਾ ਪਾਰਟੀ ਹੈ, ਲੋਕ ਇਨਸਾਫ ਪਾਰਟੀ ਹੈ, ਸੀਪੀਆਈ ਹੈ, ਐਮਸੀਪੀਆਈਯੂ ਹੈਗੀ ਹੈ, ਆਰਆਈਐਮਪੀ ਹੈਗੀ ਹੈ, ਜਦੋਂ ਸੱਤਾਂ ਪਾਰਟੀਆਂ ਗੱਠਜੋੜ ਦਾ ਜੇ ਕੁੱਲ ਜੋੜ ਜਿਹੜਾ ਜਿਹੜਾ ਕੁਛ ਕੁ ਕਾਡਰ ਬੇਸਡ ਪਾਰਟੀਆਂ ਬੀਐਸਪੀ ਤੇ ਸੀਪੀਆਈ ਵਗੈਰਾ, ਤੇ ਜੇ ਇਹਨਾਂ ਦੇ ਆਪਾਂ ਉਹਨੂੰ ਕੁੱਲ ਜਮ੍ਹਾਂ ਜੋੜ ਕਰ ਲਈਏ ਕਾਡਰ ਦਾ ਜਾਂ ਇਹਨਾਂ ਦੇ ਸਰਗਰਮ ਵਰਕਰਾਂ ਦਾ, ਤਾਂ ਉਹ ਖੱਪਾ ਹੈਗਾ ਹੈ Aam Aadmi Party ਦੇ ਵਰਕਰਾਂ ਦੇ ਗੈਰ ਸਰਗਰਮ ਹੋਣ ਨਾਲ ਜਾਂ ਮਾੜਾ ਮੋਟਾ ਵਿਰੋਧ ਕਰਨ ਨਾਲ, ਤਾਂ ਉਹ ਖੱਪਾ ਵੀ ਮੈਨੂੰ ਪੂਰਾ ਹੁੰਦਾ ਸਾਫ਼ ਦਿਖਾਈ ਦੇ ਰਿਹਾ। ਸਗੋਂ ਤੋਂ ਅਸੀਂ ਵਾਧੂ ਹਾਲ 'ਚ ਰਵਾਂਗੇ ਜੀ।
ਡਾਕਟਰ ਸਾਹਿਬ, ਤੁਸੀਂ ਜਿਹੜੇ ਇੱਕ ਨਸ਼ੇ ਵਾਲੇ ਮਾਮਲੇ ਦੇ ਉੱਤੇ ਤੁਸੀਂ ਅਕਸਰ ਸਟੇਜਾਂ ਦੇ ਉੱਤੋਂ ਹੀ ਬੋਲਦੇ ਹੋ, ਰਵਾਇਤੀ ਨਸ਼ੇ ਦੀ ਤੁਸੀਂ ਵਕਾਲਤ ਕਰ ਰਹੇ ਹੋ, ਉਹ ਉਹਦਾ ਉਹਦਾ ਤੱਥ ਤੇ ਆਧਾਰ ਤੁਸੀਂ ਇਹ ਬਣਾਉਂਦੇ ਹੋ ਕਿ Punjab ਦੇ ਵਿੱਚ ਜਿਸ ਤਰੀਕੇ ਨਾਲ ਕੈਮੀਕਲ ਜਾਂ ਸਿੰਥੈਟਿਕ ਆ ਗਿਆ, ਜੇਕਰ ਜੇਕਰ ਤੁਸੀਂ ਜੇਕਰ ਦੁਬਾਰਾ ਐਮਪੀ ਬਣਦੇ ਹੋ, ਉਹਦਾ ਕੀ ਆਧਾਰ ਰਹੇਗਾ ਕਿ Punjab ਦੇ ਵਿੱਚ ਦੁਬਾਰਾ ਤੋਂ ਖੇਤੀ ਨੂੰ ਲੈ ਕੇ ਜਾਂ ਉਹਦੇ ਤੱਥ ਦੀ ਆਪਾਂ ਗੱਲ ਕਰੀਏ?
ਨਹੀਂ ਆਧਾਰ, ਹਾਂ ਨਹੀਂ, ਖੇਤੀ ਖੇਤੀ ਦੀ ਗੱਲ ਨਾ ਕਰੋ ਤੁਸੀਂ। ਮੈਂ ਤੁਹਾਨੂੰ ਦੱਸਿਆ ਕਿ ਦੁਨੀਆ ਭਰ 'ਚ ਨਸ਼ਾ ਵਿਰੋਧੀ ਕਾਨੂੰਨ ਬਣੇ ਨੇ ਅੰਡਰ ਯੂਐਨ ਕਨਵੈਨਸ਼ਨ। ਪਚਾਸੀ 'ਚ ਇੰਡੀਆ 'ਚ ਰਾਜੀਵ ਗਾਂਧੀ ਸਰਕਾਰ ਵੇਲੇ ਐਨਡੀਪੀਐਸ ਐਕਟ ਬਣਿਆ ਹੈਗਾ। ਉਸ ਐਕਟ ਨੇ ਜਿਹੜੇ ਲੋਕਾਂ ਦੇ ਰਵਾਇਤੀ ਨਸ਼ੇ ਸੀਗੇ, ਫੀਮ, ਭੁੱਕੀ ਤੇ ਭੰਗ, ਇਹਨਾਂ ਨੂੰ ਕ੍ਰਿਮੀਨਲਾਈਜ਼ ਕਰਤਾ। ਜਿਹੜਾ ਫੀਮ, ਭੁੱਕੀ, ਭੰਗ ਵਰਤਦਾ ਉਹ ਅਪਰਾਧੀ ਹੈਗਾ। ਦਸ ਤੋਂ ਲੈ ਕੇ ਵੀਹ ਸਾਲ ਦੀ ਤੇ ਇੱਥੇ ਤੱਕ ਕਿ ਉਮਰ ਕੈਦ ਤੋਂ ਲੈ ਕੇ ਮੌਤ ਤੱਕ ਦੀ, ਫਾਂਸੀ ਤੱਕ ਦੀ ਸਜ਼ਾ ਉਸ ਉਸ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ ਹੈ। ਹੁਣ ਵੀ Punjab ਦੀ ਜੇਲ੍ਹਾਂ ਜੋ ਬਾਈ ਹਜ਼ਾਰ ਬੰਦਾ ਡੱਕਿਆ ਹੋਇਆ, ਉਹ ਕੋਈ ਨਸ਼ੇ ਦਾ ਵੱਡਾ ਤਸਕਰ ਨਹੀਂ ਹੈ, ਕੋਈ ਬਘਿਆੜ ਨਹੀਂ ਹੈ, ਕੋਈ ਮਗਰਮੱਛ ਨਹੀਂ ਹੈਗਾ। ਉਹ ਜਿਹੜੇ ਆਮ ਵਿਚਾਰੇ ਗਰੀਬ ਫੁੱਕ ਫੀਮ ਭੁੱਕੀ ਖਾਣ ਵਾਲੇ ਵਿਅਕਤੀ ਹੈਗੇ ਆ, ਉਹ ਹੀ ਜੇਲ੍ਹਾਂ ਅੰਦਰ ਸੜਦੇ ਪਏ ਹੈਗੇ ਆ। ਕਿ ਵੱਡੇ ਵੱਡੇ ਸਮਗਲਰ ਬਾਹਰ ਵੱਡੀਆਂ ਕਾਰਾਂ 'ਚ ਪੂਰੇ ਐਸ਼ੋ ਇਸ਼ਰਤ ਨਾਲ ਜ਼ਿੰਦਗੀ ਜ਼ਿੰਦਗੀ ਆਪਣੀ ਬਸਰ ਕਰ ਰਹੇ ਹੈਗੇ ਆ। ਮੇਰੀ ਦਲੀਲ ਇਹ ਹੈ ਕਿ ਲੋਕਾਂ ਨੇ ਸਬਕ ਸਿੱਖਿਆ, ਯੂਰਪ ਨੇ ਸਬਕ ਸਿੱਖਿਆ। ਤੁਸੀਂ ਪੁਰਤਗਾਲ ਦੀ ਐਗਜ਼ਾਮਪਲ ਪੜ੍ਹਿਓ, ਤੁਸੀਂ ਨੀਦਰਲੈਂਡ, ਹਾਲੈਂਡ ਦੀ ਐਗਜ਼ਾਮਪਲ ਪੜ੍ਹਿਓ, ਕੈਨੇਡਾ ਦੇਖਿਓ, ਅਮਰੀਕਾ ਦੇਖਿਓ। ਜਿਵੇਂ ਸਾਡੇ ਇੱਥੇ ਫੀਮ ਭੁੱਕੇ ਦੀ ਸਮੱਸਿਆ, ਇਵੇਂ ਕੈਨੇਡਾ, ਅਮਰੀਕਾ, ਸਾਰੇ ਯੂਰਪ ਵਿੱਚ ਭੰਗ ਦੀ ਸਮੱਸਿਆ ਸੀਗੀ। ਲੱਖਾਂ ਕਾਲੇ ਭੰਗ ਦੇ ਜਿਹੜਾ ਗੈਂਗਵਾਰ ਸੀਗੀ ਜਾਂ ਭੰਗ ਦਾ ਵਰਤੋਂ ਕਰਕੇ ਜੇਲ੍ਹਾਂ ਸੀਗੇ, ਉਹਨਾਂ ਨੇ ਸਮੱਸਿਆ ਹੱਲ ਕਰ ਲਈ। ਅੱਜ ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ Punjab ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਕੈਨੇਡਾ ਨੇ ਛੇ ਮਹੀਨੇ ਪਹਿਲਾਂ ਭੰਗ ਖੋਲ੍ਹ ਦਿੱਤੀ ਹੈ, ਡੀਕ੍ਰਿਮੀਨਲਾਈਜ਼ ਕਰਤੀ ਹੈ। ਇਹ ਬੰਦੇ ਕੋਲ ਜਿਹੜਾ ਭੰਗ ਬੰਦਾ ਭੰਗ ਵਰਤਦਾ ਉਹ ਮੁਜਰਮ ਨਹੀਂ ਹੈਗਾ। ਸੋ ਨਵੀਂ ਪਹੁੰਚ ਆਈ ਹੈ ਕਿ ਅਪਰਾਧੀ ਨਹੀਂ, ਬਿਮਾਰ।
ਸਜ਼ਾ ਨਹੀਂ, ਮਦਦ। ਉਸ ਦੇ ਤਹਿਤ ਇਹਨਾਂ ਮੁਲਕਾਂ ਨੇ, ਅਮਰੀਕਾ ਨੇ ਇਹ ਤੱਕ ਕਰ ਦਿੱਤਾ ਕਿ ਜਿਹੜਾ ਬੰਦਾ ਭੰਗ ਵਰਤਦਾ ਹੈਗਾ ਹੈ, ਉਹ ਛੇ ਤੋਂ ਲੈ ਕੇ ਪੈਂਤੀ ਬੂਟੇ ਆਪਣੇ ਘਰ ਦੇ ਪਿਛਵਾੜੇ 'ਚ ਨਿੱਜੀ ਵਰਤੋਂ ਲਈ ਭੰਗ ਦੇ ਲਾ ਸਕਦਾ ਹੈਗਾ, ਕਿਉਂਕਿ ਇਹ ਮਾਫੀਆ ਚੱਲਦਾ ਹੈਗਾ ਬੈਨ ਦੇ ਸਿਰ ਤੇ। ਜਾਂ ਬੈਨ ਹੀ ਖਤਮ ਹੋ ਜਾਊਗਾ, ਜਾਂ ਡਿਮਾਂਡ ਖਤਮ ਹੋ ਜਾਊਗੀ, ਤਾਂ ਸਪਲਾਈ ਖਤਮ ਹੋ ਜਾਊਗੀ। ਸਪਲਾਈ ਖਤਮ ਹੋ ਜਾਊਗੀ, ਮਾਫੀਆ ਖਤਮ ਹੋ ਜਾਊਗਾ। ਔਰ ਮਾਫੀਆ ਵੀ ਇਕੱਲਾ ਫੀਮ ਭੁੱਕੀ ਨਹੀਂ ਲੈ ਕੇ ਆਉਂਦਾ, ਮਾਫੀਆ ਸਾਰੇ ਇੱਕ ਤੋਂ ਬਾਅਦ ਦੂਜਾ ਮਾੜਾ ਘਾਤਕ ਨਸ਼ਾ ਲੈ ਕੇ ਆਉਂਦਾ, ਜਿਹਨੇ Punjab ਨੂੰ ਮੌਤ ਦਾ ਖੂਹ ਬਣਾਇਆ। ਜਦ ਤੱਕ Punjab ਫੀਮ ਭੁੱਕੀ ਵਰਤਦਾ ਸੀਗਾ, Punjab 'ਚ ਕਦੇ ਨਹੀਂ ਸੁਣਿਆ ਸੀ ਕਿ ਪੱਚੀ ਸਾਲ ਦਾ ਮੁੰਡਾ ਜਾਂ ਵੀਹ ਸਾਲ ਦਾ ਮੁੰਡਾ ਟੀਕਾ ਲਾ ਕੇ ਮਰ ਗਿਆ, ਗੋਲੀਆਂ ਖਾ ਕੇ ਮਰ ਗਿਆ, ਜਾਂ ਨਸ਼ੇ ਜਾਂ ਦੂਜੇ ਸਮੈਕ ਕਰਕੇ ਮਰ ਗਿਆ, ਚਿੱਟੇ ਕਰਕੇ ਮਰ ਗਿਆ। ਮੈਂ ਕਦੀ ਨਹੀਂ ਸੁਣਿਆ ਸੀ। ਮੇਰੀ ਉਮਰ ਪੈਂਹਠ ਸਾਲ ਦੀ ਹੋ ਗਈ ਹੈ, ਨਾ ਤੁਸੀਂ ਨਾ ਤੁਹਾਡੇ ਬਜ਼ੁਰਗਾਂ ਨੇ ਸੁਣਿਆ ਹੋਣਾ। ਇਹ ਜਦੋਂ ਇਹਨਾਂ ਨੇ ਫੀਮ ਭੁੱਕੀ ਤੇ ਬੈਨ ਕਰਕੇ ਮਾਫੀਆ ਹੋਂਦ ਚ ਆਇਆ, ਮਾਫੀਆ ਨੇ ਫਿਰ ਇੰਨੀ ਅਗਰੈਸਿਵ ਮਾਰਕੀਟਿੰਗ ਕੀਤੀ ਕਿ ਹਰ ਗਲੀ, ਹਰ ਕਾਲਜ, ਹਰ ਸਕੂਲ, ਹਰ ਮਹੱਲੇ, ਹਰ ਪਿੰਡ ਵਿੱਚ ਹੋਮ ਡਿਲੀਵਰੀ ਕਰਦਾ ਗਏ, ਤੇ ਉਹਨੂੰ ਛਤਰ ਛਾਇਆ ਸੀਗੀ ਸਿਆਸਤਦਾਨਾਂ ਦੀ, ਪੁਲਿਸ ਅਫਸਰਾਂ ਦੀ, ਜਿਹੜਾ ਕਿ ਚੱਟੋਪਾਧਿਆਏ ਰਿਪੋਰਟ 'ਚ ਵੀ ਜ਼ਾਹਰ ਹੈਗਾ, ਸਿੱਟ 'ਚ ਵੀ ਜ਼ਾਹਰ ਹੈਗਾ ਹੈ, ਔਰ ਖੁਦ Punjab ਦੇ ਜੋ ਹਾਈ ਕੋਰਟ 'ਚ ਰਿਪੋਰਟ ਪੇਸ਼ ਕੀਤੀ ਹੈ ਚੱਟੋਪਾਧਿਆਏ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਮਨੀ ਟ੍ਰੇਲ ਹੈਗੀ ਹੈ, ਜੋ ਪੈਸੇ ਦੀ ਜੋ ਅਖੀਰਲਾ ਘਰ ਹੈਗਾ ਉਹ ਡੀਜੀਪੀ ਦਾ ਘਰ ਹੈਗਾ।
ਡਾਕਟਰ ਸਾਹਿਬ, ਮੈਂ ਇਹ ਇਹ ਗੱਲ ਇਸ ਕਰਕੇ ਆਪਾਂ ਛੇੜੀ ਆ ਕਿਉਂਕਿ ਤੁਸੀਂ ਵਾਰ-ਵਾਰ ਇਸ ਨੂੰ ਇਸ ਮਸਲੇ ਨੂੰ ਚੁੱਕਦੇ ਹੋ, ਪਰ ਕੁਛ ਇੱਕ ਧਿਰਾਂ ਐਸੀਆਂ ਨੇ ਜਿਹੜੀਆਂ ਧਿਰਾਂ ਕਹਿੰਦੀਆਂ ਨੇ ਕਿ ਰਵਾਇਤੀ ਰਵਾਇਤੀ ਨਸ਼ੇ ਦੀ ਗੱਲ ਕਰਕੇ ਵੀ ਨਸ਼ੇ ਖਾਤਮੇ ਦੀ ਗੱਲ ਨਹੀਂ ਹੋਏਗੀ, ਬਲਕਿ ਉਹਨੂੰ ਇੱਕ ਦੂਜਾ ਦੂਜਾ ਰੂਪ ਸਰੂਪ ਦੇਣ ਦੀ ਕੋਸ਼ਿਸ਼ ਹੈ ਜਾਂ ਉਹਦੀ ਉਹਦੀ ਵਕਾਲਤ ਦੀ ਗੱਲ ਹੈ।
ਨਹੀਂ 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 ਇਹ ਜਿਹੜਾ ਇਹ ਨਾ ਜੀ, ਮੈਂ ਤੁਹਾਨੂੰ ਗੱਲ ਕਹਿ ਰਿਹਾ ਕਿ ਇਹ ਨਹੀਂ ਕਿ ਅਸੀਂ ਚਾਹੁੰਦੇ ਕਿ ਕੋਈ ਬੰਦਾ ਨਸ਼ਾ ਕਰੇ ਜਾਂ ਨਸ਼ੇ ਦੇ ਲਾਣਾ ਹੈਗਾ ਹੈ। ਨਸ਼ਾ ਸਿਰਫ ਮਹਿਜ਼ ਹੋਣ ਨਾਲ ਕੋਈ ਬੰਦਾ ਨਸ਼ੇੜੀ ਨਹੀਂ ਹੋ ਜਾਂਦਾ। ਨਸ਼ਾ ਦੇਖਣ ਨਾਲ। ਭੰਗ ਅਮਰੀਕਾ ਦੀ ਸਮੱਸਿਆ ਹੈ। ਗੈਂਗਵਾਰ ਚੱਲੀ ਕੈਨੇਡਾ 'ਚ, ਭੰਗ ਭੰਗ ਦੀ ਗੈਂਗਵਾਰ ਸੀਗੀ। ਟੋਰਾਂਟੋ, ਵੈਨਕੂਵਰ ਤੇ ਸਰੀ ਵਿੱਚ ਦੋ ਸੌ ਤਿੰਨ ਸੌ ਪੈਂਤੀ ਮੁੰਡੇ ਪੰਜਾਬੀ ਮਰ ਗਏ ਭੰਗ ਦੀ ਗੈਂਗਵਾਰ 'ਚ।
ਹਾਂ, ਨਹੀਂ, ਆਪਾਂ ਜੇ Punjab ਦੀ ਧਰਾਤਲ ਦੀ ਗੱਲ ਕਰਨੀ ਹੈ, ਇੱਥੋਂ ਦੀ ਜ਼ਮੀਨੀ ਹਕੀਕਤ।
ਮੈਂ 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 ਦੱਸਦਾ Punjab, ਮੈਂ ਤੁਹਾਨੂੰ Punjab ਦੀ ਗੱਲ ਕਰਦਾ ਹੈਗਾ ਕਿ Punjab ਦੇ ਹਰ ਖੇਤ ਵਿੱਚ, ਹਰ ਪਹੀ ਤੇ ਹਰ ਖਾਲੀ ਪਲਾਟ 'ਚ ਭੰਗੇ ਭੰਗ ਪਈ ਹੈ, ਪਰ ਕੋਈ ਨਹੀਂ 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 ਵਰਤਦਾ ਭੰਗ ਕੋਈ। ਸ਼ਰਾਬ ਦੇ ਠੇਕੇ ਹਰ ਮੋੜ ਤੇ ਖੁੱਲਿਆ ਹੋਇਆ, ਜਿਹਨੇ ਪੀਣੀ ਉਹ ਲੈਂਦਾ, ਜਿਹਨੇ ਨਹੀਂ ਪੀਣੀ ਉਹ ਨਹੀਂ ਲੈਂਦਾ। ਮੈਂ ਨਹੀਂ ਪੀਂਦਾ, ਤੁਸੀਂ ਪੀਂਦੇ ਜਾਓਗੇ, ਮੈਂ ਨਹੀਂ ਪੀਂਦਾ, ਮੈਂ ਨਹੀਂ ਜਾਊਂਗਾ। ਇਸੇ ਤਰ੍ਹਾਂ ਜਿਹੜੇ ਜਿਹੜੇ ਗੈਰ ਘਾਤਕ ਨਸ਼ੇ ਆ, ਜਿਹਨਾਂ ਜਾਨ ਨਹੀਂ ਜਾਂਦੀ, ਲੋਕੀ ਨੱਬੇ ਨੱਬੇ ਸਾਲ ਦੀਆਂ ਪੂਰੀਆਂ ਉਮਰਾਂ ਭੋਗ ਕੇ ਮਰੇ ਹੈਗੇ ਆ। ਅੱਜ ਵੀ ਕਈ ਲੀਡਰ ਐਦਾਂ ਨਾਲ ਗੋਲਾ ਖਾ ਕੇ ਤੁਰਦੇ ਆ, ਲਾਲ ਭੁੱਚੜਾਂ ਵਰਗੇ ਪਏ, ਕੋਈ ਬਿਮਾਰੀ ਨੇੜੇ ਨਹੀਂ ਉਹਨਾਂ ਦੇ, ਦੌੜੇ ਭੱਜੇ ਫਿਰਦੇ ਹੈਗੇ ਆ। ਜੇ ਇਦਾਂ ਦੇ ਨਸ਼ੇ ਆ Punjab ਵਰਤਦਾ ਰਿਹਾ ਥੋੜੇ ਅਰਸੇ ਵਾਸਤੇ, ਜਦ ਤੱਕ ਇਹ ਜਿਹੜੇ ਘਾਤਕ ਨਸ਼ਿਆਂ ਦਾ ਜਿਹੜਾ ਜਿਹੜਾ ਕੋਹੜ ਹੈ ਉਹ ਮੁੱਕਦਾ ਨਹੀਂ ਹੈਗਾ, ਤਾਂ ਲੋਕਾਂ ਨੂੰ ਜਿਵੇਂ ਅਮਰੀਕਾ ਨੇ, ਜਿਵੇਂ ਕੈਨੇਡਾ ਨੇ ਗਵਰਨਮੈਂਟ ਸਪਲਾਈ ਸ਼ੁਰੂ ਕਰ ਦਿੱਤੀ ਹੈ ਕੰਟਰੋਲਡ, ਜਿਵੇਂ ਅਮਰੀਕਾ ਨੇ ਕੰਟਰੋਲਡ ਆਪਣੀ ਸਪਲਾਈ ਸ਼ੁਰੂ ਕਰ ਦਿੱਤੀ ਹੈ, ਇਸੇ ਤਰ੍ਹਾਂ Punjab ਦੀ ਸਰਕਾਰ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਵੀ ਜਦ ਤੱਕ ਸਾਈਕੈਟ੍ਰਿਸਟ ਦੀ, ਸਾਈਕੋ ਐਨਾਲਿਸਟ ਦੀ, ਧਾਰਮਿਕ ਲੀਡਰਾਂ ਦੀ, ਸੋਸ਼ਲ ਵਰਕਰਾਂ ਦੀ ਮਦਦ ਨਾਲ ਲੋਕਾਂ ਨੂੰ ਸਮਝਾ ਬੁਝਾ ਕੇ ਨਸ਼ਾ ਥੱਲੇ ਨਹੀਂ ਉਤਾਰਿਆ ਜਾਂਦਾ, ਫੀਮ ਭੁੱਕੀ ਤੋਂ ਜਾਂ ਹੋਰ ਨਸ਼ਿਆਂ ਤੋਂ, ਉਦੋਂ ਤੱਕ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਨਾ ਕਿ ਜੇਲ੍ਹਾਂ ਡੱਕਣਾ ਚਾਹੀਦਾ ਹੈ।
ਪਰ ਪਰ ਬਤੌਰ ਬਤੌਰ ਮੈਂਬਰ ਪਾਰਲੀਮੈਂਟ ਆਪਾਂ ਤਾਂ ਸਿਰਫ ਆਵਾਜ਼ ਹੀ ਚੁੱਕ ਸਕਦੇ ਹਾਂ ਇਸ ਕਾਨੂੰਨ ਨੂੰ ਬਣਵਾਉਣ ਵਾਸਤੇ।
ਨਹੀਂ ਜੀ, ਨਹੀਂ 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 ਮੈਂ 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 ਐਨਡੀਪੀਐਸ ਅਮੈਂਡਮੈਂਟ ਬਿੱਲ ਪੇਸ਼ ਕੀਤਾ ਹੋਇਆ, ਜਿਹੜਾ ਮੇਰਾ ਲੋਕ ਸਭਾ ਨੇ ਮਨਜ਼ੂਰ ਕੀਤਾ ਹੋਇਆ, ਉਹ ਤੇ ਬਹਿਸ ਹੋਣੀ ਬਾਕੀ ਹੈਗੀ ਹੈ।
ਹੂੰ ਜੀ।
ਕਿਸੇ ਇੰਡੀਆ ਦਾ ਪਹਿਲਾ ਮੈਂਬਰ ਪਾਰਲੀਮੈਂਟ ਹੈ ਜਿਹਨੇ ਐਨਡੀਪੀਐਸ ਐਕਟ ਨੂੰ ਉੱਨੀ ਸੌ ਪਚਾਸੀ ਨੂੰ ਚੈਲੰਜ ਕੀਤਾ, ਨੌ ਪੇਜ ਦਾ ਬਿੱਲ ਬਰਾਬਰ ਦਾ ਬਿੱਲ ਪੇਸ਼ ਕੀਤਾ, ਸੋਧਾਂ ਪੇਸ਼ ਕੀਤੀਆਂ ਹੈਗੀਆਂ ਔਰ ਲੋਕ ਸਭਾ ਨੇ ਮਨਜ਼ੂਰ ਕੀਤਾ ਕਿ ਠੀਕ ਹੈ ਬਿੱਲ ਇਹ। ਜਿਹੜੀ ਉਹਦੀ ਲੈਜਿਸਲੇਟਿਵ ਬ੍ਰਾਂਚ ਹੈ, ਕਾਨੂੰਨੀ ਸ਼ਾਖਾ ਲੋਕ ਸਭਾ ਦੀ, ਉਹਨੇ ਬਿੱਲ ਦਾ ਇੱਕ ਇੱਕ ਅੱਖਰ ਪੜ੍ਹ ਕੇ ਇਹ ਮੰਨਿਆ ਕਿ ਇਹ ਬਿੱਲ 'ਚ ਇਹ ਪੇਸ਼ ਕਰਨ ਦੇ ਯੋਗ ਹੈਗਾ ਹੈ।
ਯੋਗ। ਚਲੋ ਪਟਿਆਲੇ ਤੇ ਵਾਪਸ ਪਹੁੰਚਦੇ ਹਾਂ, ਪਟਿਆਲੇ ਲੋਕ ਸਭਾ ਹਲਕੇ ਤੇ ਪਰਨੀਤ ਕੌਰ ਵੀ ਕਹਿੰਦੇ ਨੇ ਮੇਰਾ ਮੁਕਾਬਲਾ Dharamvir Gandhi ਨਾਲ ਹੈ, ਤੇ ਉਧਰੋਂ ਸੁਰਜੀਤ ਸਿੰਘ ਰੱਖੜਾ ਹੋਰੀ ਵੀ ਕਹਿੰਦੇ ਨੇ ਵੀ ਸਾਡਾ ਮੁਕਾਬਲਾ Dharamvir Gandhi ਨਾਲ ਹੈ।
ਹਾਂਜੀ,
ਤੇ ਤੁਸੀਂ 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 ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਦੇਖੋ ਜੀ, ਮੈਨੂੰ ਵੀ ਲੱਗਦਾ ਹੈ ਕਿ ਅਕਾਲੀ ਜਿੰਨੇ ਬਦਨਾਮ ਹੈਗੇ ਆ ਔਰ ਜਿਸ ਤਰ੍ਹਾਂ ਦਸ ਅਕਾਲੀਆਂ ਦਸ ਸਾਲ ਮਾਫੀਆ ਰਾਜ, ਭੂ ਮਾਫੀਆ, ਰੇਤਾ ਬਜਰੀ ਮਾਫੀਆ, ਲਿਕਰ ਮਾਫੀਆ, ਸੈਂਡ ਜਿਹੜਾ ਜਿਹੜਾ ਬਾਕੀ ਆ ਟਰਾਂਸਪੋਰਟ ਮਾਫੀਆ, ਕੇਬਲ ਮਾਫੀਆ, ਜਿਸ ਢੰਗ ਨਾਲ, ਜਿਸ ਕਰੂਰਤਾ ਨਾਲ Punjab ਤੇ ਰਾਜ ਕੀਤਾ, Punjab ਨੂੰ ਲੁੱਟਿਆ, ਕੁੱਟਿਆ, ਚੱਟਿਆ, ਚੁੰਡਿਆ ਔਰ ਜਿਸ ਤਰ੍ਹਾਂ ਨਾਲ ਇਹਨਾਂ ਨੇ ਸਿੱਖ ਧਾਰਮਿਕ ਸੰਸਥਾਵਾਂ ਦੀ ਬੇਅਦਬੀ ਕੀਤੀ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪੰਥਕ ਸਰਕਾਰ ਦੌਰਾਨ ਹੋਈ ਹੈ ਔਰ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲੀਆਂ, ਚਾਹੇ ਅਕਾਲ ਤਖਤ ਤੇ ਐਸਜੀਪੀਸੀ ਵਰਗੀਆਂ ਜੋ ਵਕਾਰੀ ਸੰਸਥਾਵਾਂ ਸੀਗੀਆਂ ਉਹਨਾਂ ਦੀ ਜੋ ਕਦਰ ਘਟਾਈ ਕੀਤੀ ਹੈ, ਮਰਿਆਦਾ ਭੰਗ ਕੀਤੀ ਹੈ, ਉਹ ਸਿੱਖਾਂ ਵਿੱਚ ਉਸ ਉਸ ਦੇ ਖਿਲਾਫ ਕਾਫੀ ਰੋਸ ਹੈਗਾ ਔਰ ਅਜੇ ਤੱਕ ਠੰਡਾ ਨਹੀਂ ਰੋਸ ਹੋਇਆ। ਉਹ ਕਿਸੇ ਨਾ ਦੁਨੀਆ ਦੇ ਕਿਸੇ ਨਾ ਕਿਸੇ ਕੋਨੇ 'ਚ ਰੋਜ਼ ਵਿਰੋਧ ਦੀਆਂ ਖਬਰਾਂ ਜਾਂ ਪ੍ਰਤੀਰੋਧ ਦੀਆਂ ਖਬਰਾਂ ਤੁਹਾਨੂੰ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਹੈਗੀਆਂ। ਸੋ ਅਕਾਲੀ ਦਲ ਦੀ ਹਾਲਤ ਮੈਨੂੰ ਲੱਗਦਾ ਇੰਨੀ ਪਤਲੀ ਹੈ, ਮਤਲਬ ਮਤਲਬ ਅਜੇ ਬਹੁਤ ਕਾਫੀ ਕਮਜ਼ੋਰ ਹੈਗੀ ਹੈ, ਕਿਉਂਕਿ ਉਹਨਾਂ ਨੂੰ ਉਹ ਸਾਰੀਆਂ ਗੱਲਾਂ ਸਾਹਮਣਾ ਕਰਨਾ ਪੈ ਰਿਹਾ ਜਿਹੜਾ ਕਿ ਪਿਛਲੇ ਅਕਾਲੀ ਸਰਕਾਰ ਦੌਰਾਨ ਹੋਇਆ ਸੀ, ਚਾਹੇ ਉਹ ਰਾਜਸੀ ਫਰੰਟ ਤੇ, ਚਾਹੇ ਉਹ ਆਰਥਿਕ ਫਰੰਟ ਤੇ, ਚਾਹੇ ਉਹ ਧਾਰਮਿਕ ਫਰੰਟ ਤੇ ਹੋਇਆ ਹੈਗਾ। ਤੇ ਪਰ ਫਿਰ ਵੀ ਮੈਂ ਅਕਾਲੀ ਦਲ ਨੂੰ ਪੂਰੀ ਤਰ੍ਹਾਂ ਮਨਫੀ ਨਹੀਂ ਕਰਦਾ, ਕਿਉਂਕਿ ਇਹ ਕਾਡਰ ਬੇਸਡ ਪਾਰਟੀ ਹੈਗੀ ਹੈ। ਅਨੇਕਾਂ ਮਤਲਬ ਊਣਤਾਈਆਂ ਦੇ ਬਾਵਜੂਦ, ਅਨੇਕਾਂ ਨਿਗਾਰਾਂ ਦੇ ਬਾਵਜੂਦ ਅਜੇ ਵੀ ਜਿਹੜੇ ਟਕਸਾਲੀ ਬਹੁਤ ਪੁਰਾਣੇ ਅਕਾਲੀ ਪਰਿਵਾਰ ਨੇ ਉਹ ਹੈਗੇ ਨੇ। ਔਰ ਇੱਕ ਨਵੀਂ ਜਿਹੜਾ ਯੂਥ ਅਕਾਲੀ ਦਲ ਚ ਸਰਦਾਰ ਸੁਖਬੀਰ ਸਿੰਘ ਬਾਦਲ ਲੈ ਕੇ ਆਇਆ, ਡਿੰਪੇ ਸ਼ਿੰਪੇ, ਮਤਲਬ ਜਿਹੜੇ ਇਹ ਟਾਈਪ ਦੇ ਯੂਥ ਆਈ ਹੈ, ਉਹ ਜਿਹੜੀ ਟਕਸਾਲੀ ਆਗੂ ਤੋਂ ਵੱਖਰੀ ਹੈਗੀ ਹੈ, ਉਹਦਾ ਇੱਕ ਬਹੁਤ ਵੱਡਾ ਨੈਟ ਵੱਖਰੀ ਹੋ ਗਏ, ਉਹਦਾ ਇੱਕ ਨੈਟਵਰਕ ਹੈਗਾ Punjab 'ਚ, ਨੈਟਵਰਕ ਹੈਗਾ ਹੈ, ਨਾਲ ਤੋਰੀ ਫਿਰਦੇ ਹੈਗੇ ਆ ਉਹ।
ਉਹ ਇਸੇ ਕਰਕੇ ਬਹੁਤੇ ਟਕਸਾਲੀ ਹੁਣ ਵੱਖਰੇ ਵੀ ਹੋ ਗਏ ਨਾ ਜੀ ਉਹਨਾਂ ਦੇ
ਸੋ ਇੱਕ ਤਾਂ ਮੈਂ ਉਹਨੂੰ ਇੰਨਾ ਘਟਾ ਕੇ ਨਹੀਂ ਦੇਖਦਾ ਜਿਵੇਂ ਬਾਕੀ ਲੋਕੀ। ਪਿਛਲੀ ਵਾਰ ਵੀ ਕੀ ਹੋਇਆ ਸੀਗਾ ਕਿ ਸਾਢੇ ਤਿੰਨ ਤਿੰਨ ਲੱਖ ਸਾਡੀ ਵੋਟ ਤਿੰਨਾਂ ਦੀ ਸੀਗੀ, ਮੇਰੀ ਵੀਹ ਹਜ਼ਾਰ ਵੱਧ ਸੀ, ਮੈਂ ਜਿੱਤ ਗਿਆ, ਅਦਰਵਾਈਜ਼ ਤਿੰਨੇ ਬਰਾਬਰ ਭਿੜੇ ਆ ਤਿੰਨੇ। ਸੋ ਇਸ ਕਰਕੇ ਮੈਂ ਉਹ ਹਾਲਤ ਤਾਂ ਨਹੀਂ ਹੈਗੀ ਜੋ ਪਿਛਲੀ ਵਾਰ ਸੀ ਅਕਾਲੀਆਂ ਦੀ, ਪਰ ਇਸ ਵਾਰ ਫਿਰ ਵੀ ਅਕਾਲੀ ਦਲ ਨੂੰ ਜਿੰਨਾ ਲੋਕੀ ਘਟਾ ਕੇ ਦੇਖਦੇ, ਮੈਂ ਓਨਾ ਘਟਾ ਕੇ ਨਹੀਂ ਦੇਖਦਾ ਹੈਗਾ।
ਫਾਈਟ 'ਚ ਮੰਨਦੇ ਹੋ?
ਪਰ ਪਰ ਫਿਰ ਵੀ ਸਰਕਾਰੀ ਤੰਤਰ ਪਿੱਠ ਤੇ ਹੋਣ ਕਰਕੇ, ਸਰਕਾਰ ਪਿੱਠ ਤੇ ਹੋਣ ਕਰਕੇ, ਪੈਸਾ ਤੇ ਸਾਧਨਾਂ ਸਰੋਤਾਂ ਦੀ ਬਹੁਤਾਇਤ ਹੋਣ ਕਰਕੇ, ਮਤਲਬ ਅਥਾਹ ਸਾਧਨ ਨੇ, ਅਥਾਹ ਸਰੋਤ ਨੇ, ਸੱਤ ਐਮ ਐਲ ਏ ਪਿੱਠ ਤੇ ਹੋਣ ਕਰਕੇ, ਕੌਂਸਲਰ ਪਿੱਠ ਤੇ ਹੋਣ ਕਰਕੇ ਔਰ ਸਾਰੇ ਹੱਥਕੰਡੇ ਵਰਤਣ ਕਰਕੇ, ਜਿਹਦੇ ਚੋਂ ਮਤਲਬ ਤੁਸੀਂ ਕਈ ਵਾਰ ਸੋਚੋ ਸਾਡੇ ਪੋਸਟਰ ਪਾੜੇ ਜਾ ਰਹੇ ਆ, ਸਾਡੇ ਬੈਨਰ ਹਟਾਏ ਜਾ ਰਹੇ ਹੈਗੇ ਆ, ਸਾਡੀ ਹੋਰਡਿੰਗ ਉਤਾਰੀਆਂ ਜਾ ਰਹੀਆਂ, ਪਾੜੀਆਂ ਜਾ ਰਹੀਆਂ ਹੈਗੀਆਂ, ਰਾਤੋਂ ਰਾਤ ਪਾੜ ਦਿੰਦੇ, ਲੱਗੀ ਤੇ ਲਾਈਆਂ, ਰਾਜਪੁਰੇ ਦੋ ਥਾਵਾਂ ਤੇ ਪਾੜੀਆਂ ਹੈਗੀਆਂ। ਜੋ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ, ਸਾਡੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ ਹੈਗਾ।
ਕੁਝ ਪਿੰਡਾਂ 'ਚ ਗਏ ਆ ਜਿੱਥੇ ਅਸੀਂ ਸਾਨੂੰ ਕਿਸੇ ਨੇ ਕਿਹਾ ਆਪਣੀ ਗੱਡੀ ਨਾ ਖੜਾ ਖੜੀ ਕਰੋ ਇੱਥੇ, ਨਹੀਂ ਸਾਨੂੰ ਸਵੇਰ ਨੂੰ ਫਲਾਨਾ ਐਮਐਲਏ ਪੁਲਿਸ ਲਿਆ ਕੇ ਸਾਨੂੰ ਚੁਕਾ ਦਊਗਾ।
ਲੋਕ ਇਹ ਗੱਲ ਕਹਿ ਰਹੇ ਨੇ।
ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ ਐਮਐਲਏ ਦੀਆਂ, ਔਰ ਸਾਰੇ ਨਹੀਂ, ਤਿੰਨ ਚਾਰ ਐਮਐਲਏ ਦੀਆਂ ਪੂਰੀ ਦਹਿਸ਼ਤ ਦਾਬੇ ਧੌਂਸ ਦਾ ਮਾਹੌਲ ਹੈ, ਜਿਸ ਜਿਹੜਾ ਕਿਸੇ ਵੇਲੇ ਅਕਾਲੀਆਂ ਦੇ ਐਮਐਲਏ ਦਾ ਹੋਇਆ ਕਰਦਾ ਸੀ ਜਾਂ ਸੁਖਬੀਰ ਬਾਦਲ ਹੋਰਾਂ ਦੇ ਜੋ ਚਹੇਤੇ ਐਮਐਲਏ ਸੀ ਉਹਨਾਂ ਦਾ ਹੋਇਆ ਕਰਦਾ ਸੀਗਾ। ਸੋ ਇਦਾਂ ਦੇ ਮਾਹੌਲ 'ਚ ਇਲੈਕਸ਼ਨ ਜਿਹੜੀ ਬੜੀ ਕਾਫੀ ਇੰਟਰਸਟਿੰਗ ਹੈਗੀ, ਚੁਣੌਤੀ ਭਰਪੂਰ ਵੀ ਹੈਗੀ ਹੈ। ਪਰ ਇੱਕ ਗੱਲ ਪੱਕੀ ਹੈਗੀ ਹੈ ਕਿ ਮੈਂ ਤੁਹਾਨੂੰ ਕਨਕਲੂਡ ਕਰ ਦਿੰਦਾ ਕਿ ਸ਼ਾਹੀ ਖਾਨਦਾਨਾਂ ਨੂੰ ਜਾਂ ਡਾਇਨੈਸਟੀ ਨੂੰ ਚੈਲੰਜ ਕਰਨਾ ਮੇਰਾ ਸਿਰਫ ਫਰਜ਼ ਨਹੀਂ, ਮੇਰਾ ਧਰਮ ਵੀ ਹੈਗਾ ਹੈ। ਜੇ ਮੈਂ ਇਹ ਨਹੀਂ ਕਰਦਾ ਤਾਂ ਡਾਕਟਰ Dharamvir Gandhi ਜੰਮਿਆ ਹੀ ਨਹੀਂ। ਇਹ ਇੱਕੀਵੀਂ ਸਦੀ ਹੈ, ਸੰਵਿਧਾਨ ਨੇ ਬੰਦ ਕਰਤਾ ਕਿ ਜਿਹੜੇ ਰਾਜੇ ਮਹਾਰਾਜੇ ਆ ਹੁਣ ਰਾਣੀਆਂ ਦੀ ਕੁੱਖੋਂ ਨਹੀਂ ਜੰਮਣਗੇ, ਇਹ ਤੁਹਾਡੀ ਤੁਹਾਡੀ ਜਿਹੜੀ ਪਰਚੀ ਦੀ ਤਾਕਤ ਹੈ, ਵੋਟ ਦੀ ਤਾਕਤ ਹੈ, ਇਹਨਾਂ ਜੰਮਣਗੇ। ਸੋ ਉਸ ਵੋਟ ਦੀ ਤਾਕਤ ਨੂੰ ਨਕਾਰ ਕੇ ਅਜੇ ਵੀ ਇਹ ਸੋਚੇ ਕਿ ਮੈਂ ਮਹਾਰਾਣੀ ਪਰਨੀਤ ਕੌਰ, ਮਹਾਰਾਜਾ ਪਟਿਆਲਾ, ਇਹ ਜੇ ਕੋਈ ਜ਼ਿਹਨੀਅਤ ਪਾਲੀ ਬੈਠਾ ਹੈ ਕੋਈ ਬੰਦਾ ਜਾਂ ਉਹਨਾਂ ਦੇ ਚੇਲੇ ਚਪਟੇ ਪਾਲੀ ਬੈਠੇ ਨੇ ਇਹ ਜ਼ਿਹਨੀਅਤ, ਤਾਂ ਇਹ ਬਿਮਾਰ ਜ਼ਿਹਨੀਅਤ ਹੈਗੀ ਹੈ। ਡਾਕਟਰ ਗਾਂਧੀ ਆਪਣੇ ਨੂੰ ਕੈਪਟਨ ਸਾਹਿਬ ਦਾ, ਸ਼੍ਰੀਮਤੀ ਪਰਨੀਤ ਕੌਰ ਦਾ ਸਨਮਾਨ ਕਰਦਾ ਹੋਇਆ ਵੀ ਆਪਣੇ ਆਪ ਨੂੰ ਆਪਣੇ ਆਪ ਨੂੰ ਬਰਾਬਰ ਦਾ ਨਾਗਰਿਕ ਸਮਝਦਾ ਔਰ ਉਹਨਾਂ ਨੂੰ ਮਤਲਬ ਮਹਾਰਾਜਾ ਔਰ ਮਹਾਰਾਣੀ ਮੰਨਣ ਤੋਂ ਇਨਕਾਰੀ ਹੈਗਾ ਹੈ ਸੰਵਿਧਾਨਕ ਪਦ ਦੇ ਤੌਰ ਤੇ। ਤੇ ਅਦਰਵਾਈਜ਼ ਮੇਰੇ ਬਜ਼ੁਰਗਾਂ ਦੇ ਬਰਾਬਰ ਨੇ, ਮੇਰੇ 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 ਤੋਂ ਬਹੁਤ ਵੱਡੀ ਉਮਰ ਦੇ ਨੇ। ਮੈਂ ਸਤਿਕਾਰ ਕਰਦਾ ਕੈਪਟਨ ਸਾਹਿਬ ਦਾ, ਸਤਿਕਾਰ ਕਰਦਾ ਮਹਾਰਾਣੀ ਦਾ। ਮਹਾਰਾਣੀ ਜੀ ਬਹੁਤ ਸਿਵਲ, ਸੋਸ਼ਲੀ ਬਹੁਤ ਸੋਸ਼ਲ ਲੇਡੀ ਨੇ, ਸਿਵਲ ਬਹੁਤ ਉਹਨਾਂ 'ਚ ਬੜੀ ਸਿਵਿਲਿਟੀ ਹੈਗੀ, ਹਲੀਮਗੀ ਹੈਗੀ ਹੈ, ਗੱਲ ਕਰਨ ਦਾ ਬਹੁਤ ਇੱਕ ਸਲੀਕਾ ਉਹਨਾਂ ਕੋਲ ਹੈਗਾ ਹੈ, ਉਹਦਾ ਮੈਂ ਸਤਿਕਾਰ ਕਰਦਾ। ਪਰ ਜੇ ਇਹ ਕੋਈ ਇਹ ਕਵੇ ਕਿ ਜਿਹੜਾ ਜਿਹੜਾ ਡਾਇਨੈਸਟੀ ਦਾ ਛੱਪਾ ਹੋਵੇ ਕਿਸੇ ਦਿਮਾਗ ਤੇ, ਉਹ ਮੇਰੇ ਦਿਮਾਗ 'ਚ ਬਿਲਕੁਲ ਨਹੀਂ ਹੈਗਾ। ਔਰ ਮੈਨੂੰ ਲੱਗਦਾ ਕਿ ਸਮਾਂ ਆ ਗਿਆ ਕਿ ਡਾਇਨੈਸਟਿਕ ਰੂਲ ਜਾਂ ਜਿਹੜੇ ਪਰਿਵਾਰਕ ਜਿਹੜੀਆਂ ਪਾਰਟੀਆਂ ਬਣਾ ਲੋਕਾਂ ਨੇ ਬਣਾ ਲਈਆਂ, ਖਾਨਦਾਨੀ ਪਾਰਟੀਆਂ, ਪਰਿਵਾਰਕ ਪਾਰਟੀਆਂ, ਪਰਿਵਾਰਵਾਦ ਹੈਗਾ, ਉਹਨੂੰ ਚੁਣੌਤੀ ਕਰਨੀ ਸਾਡਾ ਫਰਜ਼ ਬਣਦਾ। ਕਾਂਗਰਸ ਦਾ ਪਰਿਵਾਰਵਾਦ ਤਾਂ ਬੁਰੀ ਤਰ੍ਹਾਂ ਦਹਾਕਿਆਂ ਤੋਂ ਚੱਲਿਆ ਆ ਰਿਹਾ ਹੈਗਾ।
ਡਾਕਟਰ ਸਾਹਿਬ, ਜਿਹੜਾ ਜਿਹੜਾ ਤੁਹਾਡਾ ਗੱਠਜੋੜ ਬਣਿਆ, ਜਿਹੜਾ ਅਲਾਈਅੰਸ ਬਣਿਆ, ਤੁਸੀਂ ਆਪ ਹੀ ਦੱਸਿਆ ਕਿੰਨੇ ਕਿੰਨੇ ਸਾਰੇ ਨੇ, ਹੁਣ ਬਸਪਾ ਵੀ ਹੈ, ਲੋਕ ਇਨਸਾਫ ਪਾਰਟੀ ਵੀ ਹੈ, ਸੀਪੀਆਈ ਵੀ ਹੈ, ਉਸ ਦੇ ਵਿੱਚ ਅਲੱਗ-ਅਲੱਗ ਚਿਹਰੇ ਸਾਹਮਣੇ ਆ ਰਹੇ ਨੇ, ਅਲੱਗ-ਅਲੱਗ ਚੋਣ ਨਿਸ਼ਾਨ ਸਾਹਮਣੇ ਆ ਸਾਹਮਣੇ ਆ ਰਹੇ ਨੇ। ਗੱਠਜੋੜ ਕਿੱਥੇ ਕਿਤੇ ਜਾ ਕੇ ਫਾਈਟ ਦੇਗਾ ਰਵਾਇਤੀ ਪਾਰਟੀਆਂ ਦੇ ਮੁਕਾਬਲੇ, ਕਿੱਥੇ ਜਦੋਂ, ਕਿਉਂਕਿ ਸਾਰਿਆਂ ਦਾ ਅਲੱਗ-ਅਲੱਗ ਇੱਕ।
ਨਹੀਂ ਜੀ, ਇਹ ਨਹੀਂ ਗੱਲ ਹੈਗੀ। ਜਿਹੜੀ ਸਮਾਂ ਘੱਟ ਸੀਗਾ, ਇਸ ਕਰਕੇ ਜਿਹੜੀ ਇੱਕ ਸਾਂਝਾ ਸਿਆਸੀ ਟੀਚਾ ਉਹ ਮਿੱਥਿਆ ਨਹੀਂ ਜਾ ਸਕਿਆ। ਇੱਕ ਝੰਡਾ, ਇੱਕ ਡੰਡਾ, ਇੱਕ ਲੀਡਰ, ਇਹ ਇਹ ਟੀਚਾ ਪੂਰਾ ਨਹੀਂ ਹੋ ਸਕਦਾ ਸੀਗਾ ਕਿਉਂਕਿ ਇਲੈਕਸ਼ਨ ਸਿਰ ਤੇ ਆ ਗਈਆਂ ਸੀਗੀਆਂ। ਪਰ ਇੱਕ ਦੋ ਗੱਲਾਂ ਇਨਸ਼ੋਰ ਕੀਤੀਆਂ। ਇੱਕ ਇਹ ਇਨਸ਼ੋਰ ਕੀਤੀ ਕਿ ਜਿਹੜੀ ਸਥਾਪਤੀ ਵਿਰੋਧੀ ਵੋਟ ਹੈ, ਚਾਹੇ ਅਕਾਲੀਆਂ ਦੇ ਚਾਹੇ ਕਾਂਗਰਸੀ, ਉਹ ਵੰਡੀ ਨਾ ਜਾਵੇ। ਇਸ ਕਰਕੇ ਸੱਤ ਧਿਰਾਂ ਨੇ ਫੈਸਲਾ ਕੀਤਾ ਕਿ ਇੱਕ ਸੀਟ ਤੇ ਸਿਰਫ ਇੱਕ ਪਾਰਟੀ ਹੀ ਨੁਮਾਇੰਦਾ ਖੜਾ ਕਰੂਗੀ। ਮਿਸਾਲ ਦੇ ਤੌਰ ਤੇ ਪਟਿਆਲੇ ਵਿੱਚ ਕੱਲਾ ਡਾਕਟਰ ਗਾਂਧੀ ਹੈਗਾ, ਖੈਰੇ ਖੈਰਾ ਸਾਹਿਬ ਕੱਲਾ ਬਠਿੰਡੇ 'ਚ ਹੈਗੇ ਆ, ਖੁਸ਼ੀ ਰਾਮ ਜੀ ਕੱਲੇ ਹੁਸ਼ਿਆਰਪੁਰ ਬੀਐਸਪੀ ਦੇ ਹੈਗੇ ਆ, ਬੈਂਸ ਸਾਹਿਬ ਲੁਧਿਆਣੇ ਤੋਂ ਇਕੱਲੇ ਨੇ, ਕੋਈ ਸਾਡੀ ਸੱਤਾਂ ਪਾਰਟੀਆਂ 'ਚੋਂ ਕੋਈ ਬੰਦਾ ਵੀ ਇੱਕ ਦੂਜੇ ਦੇ ਮੁਕਾਬਲੇ 'ਚ ਨਹੀਂ ਖੜਾ, ਜਿਸ ਕਰਕੇ ਜਿਹੜੀ ਕਾਂਗਰਸ ਵਿਰੋਧੀ ਵੋਟ ਹੈ, ਅਕਾਲੀ ਵਿਰੋਧੀ ਵੋਟ ਹੈ, ਉਹ ਵੰਡੀ ਨਾ ਜਾਵੇ। ਇੱਕ ਅਚੀਵਮੈਂਟ ਹੈ ਇਹ, ਇਹਨੂੰ ਕਹਿੰਦੇ ਸੀਟ ਸ਼ੇਅਰਿੰਗ ਅਰੇਂਜਮੈਂਟ। ਦੂਜਾ ਇਹ ਕੀਤਾ ਕਿ ਅਸੀਂ ਘੱਟੋ ਘੱਟ ਮਿਨੀਮਮ ਸਾਂਝਾ ਪ੍ਰੋਗਰਾਮ, ਘੱਟੋ ਘੱਟ ਸਾਂਝਾ ਪ੍ਰੋਗਰਾਮ ਤੈਅ ਕੀਤਾ ਹੈਗਾ। ਤੇਰਾਂ ਨੁਕਾਤੀ ਪ੍ਰੋਗਰਾਮ ਹੈ, ਜਿਸ 'ਚ Punjab ਦੇ ਭਵਿੱਖੀ ਸਿਆਸਤ ਬਾਰੇ, Punjab ਦੇ ਭਵਿੱਖ ਬਾਰੇ ਇੱਕ ਨਕਸ਼ਾ ਅਸੀਂ ਪੇਸ਼ ਕੀਤਾ ਕਿ ਜੇ ਸਾਡੀ ਪਾਰ ਜੇ ਸਾਡਾ ਸੰਗਠਨ ਇਹ ਸੱਤਾਂ ਪਾਰਟੀਆਂ ਦਾ ਅੱਗੇ ਵੱਧਦਾ ਹੈਗਾ ਤਾਂ ਗਹਿਰੇ ਵਿਚਾਰ ਵਟਾਂਦਰੇ ਤੋਂ ਬਾਅਦ ਅਸੀਂ Punjab ਨੂੰ ਜੋ ਸੰਕਟ ਹੈ, ਜੋ Punjab ਦਾ ਸੰਤਾਪ ਹੈ, ਉਹਨੂੰ ਖਤਮ ਕਰਨ ਵਾਸਤੇ ਆਹ ਆਹ ਤਰੀਕੇ ਵਰਤ ਕੇ ਇਸ ਨੂੰ ਅਸੀਂ ਅੱਗੇ ਲੈ ਕੇ ਤੁਰਾਂਗੇ। ਉਹਨਾਂ ਇਲੈਕਸ਼ਨਾਂ ਤੋਂ ਬਾਅਦ ਉਹਦੇ ਚਰਚਾ ਹੋਵੇਗੀ, ਵਿਸਤਾਰ ਨਾਲ ਚਰਚਾ ਹੋਵੇਗੀ, ਜੋ ਸੰਵਾਦ ਹੋਊਗਾ, ਕੋਈ ਮਤਭੇਦ ਹੋਣਗੇ ਹੱਲ ਕੀਤੇ ਜਾਣਗੇ, ਕੋਈ ਕੁਛ ਮਨ ਮਨ ਮਨੌਤ ਹੋਊਗੀ ਜਾਂ ਕੁਛ ਸਮਝੌਤੇ ਕਰਨੇ ਪੈ ਸਕਦੇ ਆ ਕਿਸੇ ਨਾ ਕਿਸੇ ਧਿਰ ਨੂੰ। ਸੋ ਉਸ ਤੋਂ ਬਾਅਦ ਇਹ ਅਮਲ ਸ਼ੁਰੂ ਹੋਊਗਾ ਜੀ। ਹਾਲ ਦੀ ਘੜੀ ਇੰਨਾ ਕਿ number one, it is seat sharing arrangement, number two, there is a common minimum program ਜਿਹੜਾ ਹਾਂ ਜਿਹੜਾ ਜਿਹੜਾ ਕਿ ਮੋਟਾ ਮੋਟਾ ਖਾਕਾ ਪੇਸ਼ ਕਰਦਾ ਭਵਿੱਖੀ Punjab ਦਾ।
programme ਜਿਹੜੇ ਤੇਰਾਂ ਨੁਕਾਤੀ ਨੁਕਤੇ ਏਜੰਡੇ ਦੇ। ਡਾਕਟਰ ਡਾਕਟਰ Dharamvir Gandhi, ਤੁਸੀਂ ਸੋਸ਼ਲ ਹੋਣ ਦੀ ਵੀ ਗੱਲ ਗੱਲ ਕੀਤੀ ਸੀ। ਬਹੁਤ ਲੋਕ ਜਿਹੜੇ Punjab ਦੇ ਕਾਫੀ ਸਾਰੇ ਬੁੱਧੀਜੀਵੀ ਵਰਗ ਵੀ ਨੇ, ਜਿਹੜੇ ਤੁਹਾਡੇ ਹਾਣੀ ਵੀ ਨੇ, ਤੁਹਾਡੇ ਨਾਲ ਦੇ ਸਾਥੀ ਵੀ ਰਹੇ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਡਾਕਟਰ Dharamvir Gandhi ਬੇਸ਼ੱਕ ਇੱਕ ਬਹੁਤ ਅੱਛੇ ਸਮਾਜ ਸੇਵੀ ਨੇ, ਬੇਸ਼ੱਕ ਬਹੁਤ ਅੱਛੇ ਮਤਲਬ ਬੁੱਧੀਜੀਵੀ ਵੀ ਨੇ, ਜਿਹੜੇ ਗੱਲਾਂ ਦੇ ਉੱਤੇ, ਮਸਲਿਆਂ ਦੇ ਉੱਤੇ ਚਰਚਾ ਕਰਦੇ ਨੇ, ਹੱਲ ਵੱਲ ਲੈ ਕੇ ਜਾਂਦੇ ਨੇ, ਪਰ ਰਾਜਨੀਤਿਕ ਤੌਰ ਦੇ ਉੱਤੇ ਜ਼ਿਆਦਾ ਵਧੀਆ ਰਾਜਨੇਤਾ ਨਹੀਂ ਹੈ, ਉਹ ਪੋਲਿਟਿਕਸ, ਸਿਆਸਤ ਨਹੀਂ, ਸਿਆਸੀ ਨਹੀਂ ਹੋ ਪਾਉਂਦੇ।
ਨਹੀਂ, ਜੇਕਰ ਦੇਖੋ, ਜੇਕਰ ਨਾ ਗੈਰ ਸੰਜੀਦਗੀ, ਆਹ ਵਿਆਹਾਂ ਭੋਗਾਂ ਤੇ ਜਾਣਾ ਜਾਂ ਜਗਰਾਤਿਆਂ ਤੇ ਜਾਣਾ ਜਾਂ ਫਿਰ ਹਲਕੀ ਫੁਲਕੀ ਬਿਆਨਬਾਜ਼ੀ ਕਰਨੀ, ਜੇ ਇਹ ਰਾਜਨੀਤੀ ਤਾਂ ਤਾਂ ਮੈਂ ਸੱਚੀ ਉੱਦਾਂ ਰਾਜਨੀਤਿਕ ਨਹੀਂ ਹੈਗਾ। ਜਿੱਥੇ ਤੱਕ Punjab ਦੇ ਮੁੱਦੇ ਉਭਾਰਨ ਦਾ ਸਵਾਲ ਹੈ, ਚਾਹੇ ਉਹ ਪਾਣੀ ਦਾ ਮੁੱਦਾ, ਚਾਹੇ ਮਾਂ ਬੋਲੀ ਪੰਜਾਬੀ ਦਾ ਮੁੱਦਾ ਹੈਗਾ, ਚਾਹੇ ਪਣ ਬਿਜਲੀ ਪ੍ਰੋਜੈਕਟ ਦਾ ਮੁੱਦਾ, ਚਾਹੇ Punjab ਦੇ ਕਰਜ਼ੇ ਦਾ ਮੁੱਦਾ, ਚਾਹੇ Punjab ਦੇ ਕਿਸਾਨੀ ਸੰਕਟ ਹੈ, Punjab ਦੇ ਨਸ਼ਿਆਂ ਦਾ ਮੁੱਦਾ, ਸਾਰੇ ਮੁੱਦਿਆਂ ਤੇ ਮੈਂ ਪੂਰੀ ਖੋਜ ਕਰਕੇ, ਟੀਮਾਂ ਬਣਾ ਕੇ, ਪੂਰੀ ਖੋਜ ਕਰਕੇ ਪੇਪਰ ਲਿਖੇ ਨੇ ਔਰ ਅਸੀਂ ਬਕਾਇਦਾ ਸੰਸਦ 'ਚ ਪੇਸ਼ ਕੀਤੇ ਨੇ ਹੈਗਾ। ਤੇ ਨੰਬਰ ਦੋ, ਜਿਹੜੇ ਆਪਣੇ ਹਲਕੇ ਦੇ ਮੁੱਦੇ ਸੀਗੇ, ਜਿਹੜੇ ਦੂਜਾ ਕੰਮ ਹੁੰਦਾ ਹਲਕੇ ਦੇ ਮੁੱਦਿਆਂ, ਉਹਦੇ ਵਿੱਚ ਮੇਰੇ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ ਕਿ ਸੰਤਾਲੀ ਤੋਂ ਰਾਜਪੁਰਾ ਬਠਿੰਡਾ ਜਿਹੜੀ ਲਾਈਨ ਸੀ ਸਿੰਗਲ ਸੀਗੀ।
ਹਲਕੇ ਦੇ ਤੁਹਾਡੇ ਹਲਕੇ
ਜਦੋਂ ਵੀ ਲਾਈਨ ਕੋਈ ਨਵੀਂ ਗੱਡੀ ਚਲਾਉਣ ਦੀ ਗੱਲ ਕਰਨੀ ਤਾਂ ਜਵਾਬ ਮਿਲਦਾ ਸੀ ਲਾਈਨ ਸਿੰਗਲ ਹੈ, ਨੰਬਰ ਦੋ ਲਾਈਨ ਹੈ ਡੀਜ਼ਲ ਤੇ ਹੈਗੀ, ਇਹ ਇਹ ਬਿਜਲੀ ਨਹੀਂ ਹੈਗਾ।
ਬਿਜਲੀ ਨਹੀਂ ਹੈ, ਬਿਜਲੀ ਨਹੀਂ ਹੈ।
ਸੋ ਮੈਂ ਵੀਹ ਵਾਰ ਰੇਲ ਮੰਤਰੀ ਨੂੰ ਮਿਲ ਕੇ ਇਹ ਕੰਮ ਨੂੰ ਪ੍ਰੈਸੀਪੀਟੇਟ ਕਰਵਾ ਕੇ, ਸ਼ੁਰੂ ਕਰਵਾ ਕੇ ਇਹਨੂੰ ਸਿਰੇ ਲਾਇਆ ਔਰ ਬੌਰ ਔਰ ਸੰਨ ਸੋਲਾਂ ਵਿੱਚ ਦੋ ਸਾਲ ਬਾਅਦ ਹੀ ਤੇਰਾਂ ਸੌ ਵੀਹ ਕਰੋੜ ਨਾਲ ਜਿਹੜੀ ਡਬਲਿੰਗ ਔਰ ਦੋ ਸੌ ਕਰੋੜ ਨਾਲ ਇਹਦਾ ਬਿਜਲੀਕਰਨ ਕੰਮ ਸ਼ੁਰੂ ਕਰਾਇਆ। ਅੱਜ ਬਿਜਲੀਕਰਨ ਦਾ ਕੰਮ ਧੂਰੀ ਟੱਪ ਚੁੱਕਿਆ ਹੈਗਾ ਔਰ ਜਿਹੜੀ ਦੋਹਰੀਕਰਨ ਦਾ ਕੰਮ ਉਹ ਵੀ ਸ਼ੁਰੂ ਹੋ ਚੁੱਕਿਆ ਹੈਗਾ। ਪਟਿਆਲੇ ਪਾਸਪੋਰਟ ਦਫ਼ਤਰ ਦੀ ਲੋੜ ਸੀਗੀ, ਨਹੀਂ ਸੀਗਾ। ਸ਼੍ਰੀਮਤੀ ਪਰਨੀਤ ਕੌਰ ਜੀ ਉਹਦੇ ਵਿਦੇਸ਼ ਰਾਜ ਮੰਤਰੀ ਵੀ ਰਹੇ ਹੈ, ਉਹਨਾਂ ਨੇ ਕਦੀ ਨਹੀਂ ਸੋਚਿਆ ਮੈਂ ਦਫ਼ਤਰ ਲੈ ਕੇ ਆਵਾਂ। ਮੈਂ ਛੇ ਮਹੀਨੇ ਮਿਹਨਤ ਕੀਤੀ ਤੇ ਚਾਰ ਪੰਜ ਵਾਰ ਮਿਲਿਆ। ਕੁਛ ਸ਼ੁਰੂ ਸ਼ੁਰੂ ਚ ਪ੍ਰਤੀਰੋਧ ਹੋਣ ਦੇ ਬਾਵਜੂਦ ਮੈਂ ਧੰਨਵਾਦੀ ਹਾਂ ਆਪਣੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਜੀ ਦੇ, ਜਿਨ੍ਹਾਂ ਪਟਿਆਲੇ ਪਾਸਪੋਰਟ ਦਫ਼ਤਰ ਖੋਲ੍ਹਣ ਦੀ ਆਗਿਆ ਦਿੱਤੀ ਤੇ ਅੱਜ ਉੱਥੇ ਪੰਦਰਾਂ ਸੌ ਪਾਸਪੋਰਟ ਹਰ ਮਹੀਨੇ ਉਹ ਬਣਦਾ ਪਿਆ ਹੈਗਾ।
ਨਹੀਂ, ਕੁਛ ਇੱਕ ਮੈਂ ਅੱਜ ਨਾਭੇ ਗਿਆ ਸੀ, ਕੁਛ ਇੱਕ ਲੋਕ ਕਹਿ ਰਹੇ ਸੀ ਕਿ ਉਹ ਪਾਸ ਤਾਂ ਪਹਿਲਾਂ ਹੋਇਆ ਸੀ ਪਰਨੀਤ ਕੌਰ ਹੋਰਾਂ ਦੇ ਸਮੇਂ 'ਚ ਤੇ ਤੁਸੀਂ ਤੁਸੀਂ ਉਸ ਦਾ ਉਦਘਾਟਨ ਕਰਵਾਇਆ ਤੇ
ਬਿਲਕੁਲ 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 ਬਕਵਾਸ। ਮੈਂ ਮੇਰੇ ਕੋਲ ਮੇਰੇ ਕੋਲ ਡਾਕ ਪਈ ਹੈ, ਸਿਰਫ ਕਾਂਗਰਸ ਦਾ ਝੂਠ ਪ੍ਰਚਾਰ ਹੈ, ਆਪਣਾ ਮੂੰਹ ਮੂੰਹ ਛਪਾਈ ਕਰ ਰਹੇ ਨੇ। ਮੇਰੇ ਮੇਰੇ ਮੈਂ ਮੈਂ ਤੁਹਾਨੂੰ ਕਾਗਜ਼ ਦਊਂਗਾ ਕਿ ਕਿਵੇਂ ਮੇਰੀ ਪੂਰੀ ਖਤ ਕਿਤਾਬਤ ਚੱਲੀ ਹੈ, ਕਿੰਨੀਆਂ ਮੇਰੀਆਂ ਮੁਲਾਕਾਤਾਂ ਹੋਈਆਂ ਤੇ ਸੁਸ਼ਮਾ ਨੇ ਚਿੱਠੀ ਲਿਖੀ ਮੈਨੂੰ ਕਿ ਡਾਕਟਰ ਗਾਂਧੀ ਤੁਹਾਡੇ ਕਹਿਣ ਤੇ ਤੁਹਾਡੇ ਕਹਿਣ ਤੇ ਮੈਂ ਇੱਥੇ ਦਫ਼ਤਰ ਖੋਲ੍ਹ ਰਹੀ ਹਾਂ, ਪਾਸਪੋਰਟ ਦਫ਼ਤਰ ਖੋਲ੍ਹ ਰਹੀ ਹਾਂ। ਤੁਸੀਂ ਮੇਰੇ ਕੋਲ ਚਿੱਠੀ ਲੈ ਲਿਓ ਜ਼ਰੂਰ, ਜਰਾ ਚਪੇੜ ਮਾਰਿਓ ਉਹਨਾਂ ਲੋਕਾਂ ਦੇ ਮੂੰਹ ਤੇ ਜਿਹੜੇ ਲੋਕੀ ਕਾਂਗਰਸ ਦੇ ਝੂਠੇ ਪ੍ਰਚਾਰ ਚ ਆ ਕੇ ਇਹ ਗੱਲ ਕਹਿ ਰਹੇ ਨੇ ਕਿ ਸ਼੍ਰੀਮਤੀ ਪਰਨੀਤ ਕੌਰ ਜੀ ਨੂੰ ਜੇ ਮਨਜ਼ੂਰ ਕਰਾਇਆ ਸੀ ਖਿਲਾ ਦਿੰਦੇ ਜਾਂ ਬਾਅਦ ਖੁੱਲ ਜਾਂਦਾ, ਖਿਲਾਇਆ ਤਾਂ ਮੈਂ ਜਾ ਕੇ ਸਤਾਰਾਂ ਵਿੱਚ ਹੈਗਾ ਇਹ।
ਹਾਂ, ਉਹਨਾਂ ਨੇ ਇਹੀ ਗੱਲ ਕਿ ਲੋਕ ਕਹਿੰਦੇ ਸੀਗੇ ਕਿ ਉਦਘਾਟਨ ਕੀਤਾ। ਡਾਕਟਰ ਸਾਹਿਬ, ਅ, ਅਖੀਰਲਾ ਅਖੀਰਲਾ ਇੱਕ ਸਵਾਲ ਹੈ ਤੇ ਉਸ ਦੇ ਇੱਕੋ ਸਵਾਲ ਦੇ ਦੋ ਨੇ। ਜੇਕਰ ਜੇਕਰ ਅਸੀਂ ਨਹੀਂ ਜਿੱਤਦੇ ਹੈਗੇ ਤਾਂ ਉਸ ਤੋਂ ਅ, ਉਸ ਤੋਂ ਬਾਅਦ ਜੇਕਰ ਨਹੀਂ ਜਿੱਤਦੇ ਤਾਂ ਡਾਕਟਰ Dharamvir Gandhi ਦੇ ਏਜੰਡੇ ਕੀ ਰਹਿਣਗੇ Punjab ਦੇ ਲਈ ਅ, ਔਰ Punjab ਦੀ ਸਿਆਸਤ ਦੇ ਲਈ?
ਦੇਖੋ, ਏਜੰਡੇ ਤਾਂ Punjab ਦੇ Punjab ਸੈਂਟਰ ਸਿਆਸਤ ਕਰਾਂਗੇ ਜ਼ਿਆਦਾ ਤਾਂ, ਪਰ ਜਿੰਨਾ Punjab ਕੇਂਦਰ ਦੇ Punjab ਨੂੰ ਅਸਰ ਪਾਉਂਦਾ ਹੈਗਾ ਉਹ ਮੁੱਦੇ ਵੀ ਸਾਡੇ ਰਹਿਣਗੇ ਜੀ। ਉਹ ਪਾਣੀਆਂ ਦਾ ਮੁੱਦਾ ਹੈਗਾ, ਭਾਸ਼ਾਈ ਮੁੱਦੇ ਹੈਗੇ ਹੈ, ਜਾਂ Punjab ਦੇ ਪਣ ਬਿਜਲੀ ਪ੍ਰੋਜੈਕਟਾਂ ਦੇ ਮੁੱਦੇ ਹੈਗੇ ਆ, ਰਾਜਧਾਨੀ ਚੰਡੀਗੜ੍ਹ ਦਾ ਮੁੱਦਾ ਹੈਗਾ ਹੈ, ਟੈਕਸੇਸ਼ਨ ਜਿਹੜੀ ਰਜੀਮ ਹੈ ਜਿਹੜੀ ਸੈਂਟਰ ਦੇ ਹੱਕ 'ਚ ਜੀਐਸਟੀ ਭੁਗਤ ਰਹੀ ਹੈ ਔਰ Punjab ਮੰਗਤਾ ਬਣ ਕੇ ਚੰਡੀਗੜ੍ਹ ਹਰ ਇੱਕ ਸਟੇਟ ਨੂੰ ਜਾਣਾ ਪੈ ਰਿਹਾ।
ਸਾਰੀਆਂ ਸਟੇਟਾਂ।
ਕੇਂਦਰ ਰਾਜ ਸੰਬੰਧਾਂ ਦੇ ਪੁਨਰ ਨਿਰੀਖਣ ਦਾ ਮਾਮਲਾ ਹੈਗਾ ਹੈ, ਉਹਨਾਂ ਦੇ ਪੁਨਰ ਭਾਸ਼ਿਤ ਕਰਨ ਦਾ ਮਾਮਲਾ ਹੈਗਾ। ਇਹ ਤੱਕ ਕੰਕਰੈਂਟ ਲਿਸਟ ਹੈਗੀ ਹੈ, ਇਹ ਸਮਵਰਤੀ ਸੂਚੀ ਹੈ ਜਿਹੜੀ ਕਿ ਉਹ ਖਤਮ ਕਰਨੀ ਚਾਹੀਦੀ ਹੈ, ਉਹ ਸਾਰੀ ਰਾਜਾਂ ਨੂੰ ਜਾਣੀ ਚਾਹੀਦੀ ਹੈਗੀ ਹੈ। ਸੋ ਇਦਾਂ ਦੇ ਮੁੱਦੇ ਨੇ ਜਿਹਨਾਂ ਤੇ ਕੰਮ ਕਰਨਾ ਪੈਣਾ।
ਡਾਕਟਰ ਸਾਹਿਬ, ਧਰੁਵੀਕਰਨ ਦੀ ਰਾਜਨੀਤੀ ਨੂੰ ਲੈ ਕੇ ਅ, ਛੋਟੀ ਟਿੱਪਣੀ ਕਰਿਓ, ਕਿਉਂਕਿ ਦੇਸ਼ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਹੈ, ਚੋਣ ਕਮਿਸ਼ਨ ਨੂੰ ਵੀ ਵਾਰ-ਵਾਰ ਟੋਕਣਾ ਪੈ ਰਿਹਾ ਅ, ਅ, ਰਾਜਨੀਤਿਕ ਪਾਰਟੀਆਂ ਤੇ ਰਾਜਨੀਤਿਕ ਆਗੂਆਂ ਨੂੰ ਅ, ਬਿਆਨਾਂ ਤੋਂ ਅ, ਬਿਆਨਾਂ ਤੋਂ ਪਟਾਲਾ ਵਟਣ ਦਾ, ਪਾਸਾ ਵਟਣ ਦਾ, ਜਾਂ ਦੇਸ਼ ਦੇ ਵਿੱਚ ਜਿੱਦਾਂ ਦੀ ਮੌਬ ਲਿੰਚਿੰਗ ਹੋ ਰਹੀ ਹੈ, ਜਿੱਦਾਂ ਦਾ ਸਾਡਾ ਧਰਮ ਨਿਰਪੱਖ ਸਮਾਜ ਸੀ ਤੇ ਸਾਡੀ ਧਰਮ ਨਿਰਪੱਖਤਾ ਦੇ ਵਿੱਚੋਂ ਆਪਸੀ ਸਾਂਝੀ ਭਾਈਵਾਲਤਾ ਅ, ਖਤਮ ਹੋ ਰਹੀ ਹੈ। ਟੋਪੀ ਦੇਖ ਕੇ, ਅ, ਦਾੜ੍ਹੀ ਦੇਖ ਕੇ ਤੇ ਕਿਸੇ ਦੇ ਕੱਪੜੇ ਦੇਖ ਕੇ ਅੱਜ ਅੱਜ ਨਿਰਧਾਰਤ ਤੇ ਨਿਸ਼ਚਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹਨੂੰ ਅ, ਕਿੱਥੇ ਟਾਰਗੇਟ ਕਰਨਾ, ਕੀ ਕੀ ਕਿ- ਕਿੱਥੇ ਜੇ ਜਾਊ ਅ, ਇਹ ਸਿਸਟਮ ਜਿਹੜਾ ਸਾਡਾ ਹੈ।
ਦੇਖੋ, ਇਹ ਬਹੁਤ ਹੀ ਘੱਟ ਗੱਲ ਘਟੀਆ ਗੱਲ ਹੈ। ਭਾਰਤ ਇੱਕ ਦੇਸ਼ ਹੈ, ਇਹ ਸੰਵਿਧਾਨ 'ਚੋਂ ਨਹੀਂ ਲਿਖਿਆ ਹੈਗਾ। ਲਿਖਿਆ ਭਾਰਤ ਰਾਜਾਂ ਦਾ ਸੰਘ ਹੈ, ਯੂਨੀਅਨ ਆਫ ਸਟੇਟਸ ਹੈਗੀਆਂ। ਇੱਥੇ ਅਲੱਗ-ਅਲੱਗ ਵਿਲੱਖਣਤਾਵਾਂ ਹੈਗੀਆਂ। ਇੱਥੇ ਕੌਮੀ ਵਿਲੱਖਣਤਾਵਾਂ, ਧਾਰਮਿਕ ਵਿਲੱਖਣਤਾਵਾਂ, ਇਲਾਕਾਈ ਵਿਲੱਖਣਤਾਵਾਂ, ਭਾਸ਼ਾਈ ਵਿਲੱਖਣਤਾਵਾਂ, ਸੱਭਿਆਚਾਰਕ ਵਿਲੱਖਣਤਾਵਾਂ, ਨਸਲੀ ਵਿਲੱਖਣਤਾਵਾਂ, ਅਸਲ 'ਚ ਵਿਲੱਖਣਤਾਵਾਂ ਵਾਲਾ ਮੁਲਕ ਮੁਲਕ ਹੈਗਾ, ਵਿਭਿੰਨਤਾਵਾਂ ਵਿਭਿੰਨਤਾ ਮੁਲਕ ਹੈਗਾ।
ਵਿਭਿੰਨਤਾ ਦਾ ਮੁਲਕ।
ਔਰ ਇਹ ਜੋ ਜੇ ਇੱਕ ਸਲੋਗਨ ਵੀ ਆਇਆ ਕਿ ਯੂਨਿਟੀ ਇਨ ਡਾਈਵਰਸਿਟੀ, ਕਿ ਡਾਈਵਰਸਿਟੀ ਹੈਗੀ ਹੈ ਉਹਨਾਂ ਉਹਦੇ ਯੂਨਿਟੀ ਆਊਗੀ ਤੇ ਉਹਦਾ ਰਸਤਾ ਚ ਮੰਨਿਆ ਗਿਆ, ਉਹ ਚੱਲ ਉਹ ਮੰਨਿਆ ਗਿਆ ਫੈਡਰਲਿਜ਼ਮ, ਸੰਘੀ ਢਾਂਚਾ ਹੋਊਗਾ, ਯਾਨੀ ਰਾਜਾਂ ਦੇ ਸੰਘ ਹੈਗਾ ਤੇ ਸੰਘੀ ਢਾਂਚੇ ਅਨੁਸਾਰ ਚਲਾਇਆ ਜਾਏ, ਜਿਹਦਾ ਮਤਲਬ ਹੈ ਕਿ ਹਰ ਵਿਲੱਖਣਤਾ ਨੂੰ ਪੱਲਣ ਪਸਣ ਵਾਸਤੇ, ਖਿੜਨ ਖਿੜਨ ਵਾਸਤੇ ਖੁੱਲ੍ਹਾ ਅਸਮਾਨ ਚਾਹੀਦਾ। ਉਹ ਵਿਲੱਖਣਤਾਵਾਂ ਧਾਰਮਿਕ ਹੋਣ ਚਾਹੇ ਉਹ ਭਾਸ਼ਾਈ ਹੋਣ, ਉਹਨਾਂ ਨੂੰ ਦਾਬਾ ਨਹੀਂ ਚਾਹੀਦਾ ਉਹਨਾਂ ਤੇ। ਜੇ ਕੋਈ ਇਹ ਗੁਲ- ਇੰਡੀਆ ਗੁਲਦਸਤਾ ਹੈ, ਗੁਲਦਸਤੇ ਅਲੱਗ ਰੰਗ ਰੰਗ ਅਲੱਗ-ਅਲੱਗ ਤਰ੍ਹਾਂ ਦੇ ਰੰਗ ਨੇ। ਜੇ ਕੋਈ ਇਹਦੇ ਗੁਲਦਸਤੇ ਦੇ ਫੁੱਲਾਂ ਨੂੰ ਮਰੋੜਨ ਦੀ ਕੋਸ਼ਿਸ਼ ਕਰੂਗਾ ਜਾਂ ਗੁਲਦਸਤੇ ਨੂੰ ਇੱਕੋ ਹੀ ਰੰਗਾਂ ਦੇ ਫੁੱਲਾਂ ਨਾਲ ਪੇਂਟ ਕਰਨ ਦੀ ਕੋਸ਼ਿਸ਼ ਕਰੂਗਾ, ਤਾਂ ਉਹ ਮੁਲਕ ਨੂੰ ਇਕੱਠਾ ਨਹੀਂ ਰੱਖ ਸਕਦਾ ਹੈਗਾ। ਤਾਂ ਉਹ ਮੁਲਕ 'ਚ ਨਫ਼ਰਤ ਨਫ਼ਰਤ ਜਿਹੜੀ ਇੱਕ ਮਾਹੌਲ ਚੱਲ ਰਿਹਾ, ਤਾਂ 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 ਉਹੀ ਪੈਦਾ ਹੋਊਗਾ ਜੋ ਅੱਜ ਕੱਲ੍ਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈਗਾ।
ਜਿੱਦਾਂ ਦਾ ਮਾਹੌਲ ਚੱਲ ਰਿਹਾ, ਜਿੱਦਾਂ ਦਾ ਕ੍ਰੀਏਟ ਕੀਤਾ ਜਾ ਰਿਹਾ।
ਕਦੇ ਗਊ ਹੱਤਿਆ ਦੇ ਨਾਂ ਤੇ, ਕਦੀ ਲਵ ਜਿਹਾਦ ਦੇ ਨਾਂ ਤੇ, ਕਦੀ ਦਲਿਤਾਂ ਦੇ ਅੱਤਿਆਚਾਰ ਊਨਾ ਹੋਵੇ ਜਾਂ ਭੀਮਾ ਕੋਰੇਗਾਂਵ ਹੋਵੇ, ਮੁਜ਼ੱਫਰਨਗਰ ਹੋਵੇ ਜਾਂ ਕੋਈ ਚਰਚ ਜਲਾਈਆਂ ਜਾਣ, ਉਹ ਸਾਰਾ ਕੁਝ ਜੋ ਜੋ ਇੱਕ ਫਰਿੰਜ ਐਲੀਮੈਂਟਸ ਵੱਲੋਂ, ਜਿਨ੍ਹਾਂ 'ਚ ਤੁਸੀਂ ਬਹੁਤ ਸਾਰੇ ਮੈਂ ਗਿਣ ਸਕਦਾ ਹੈਗਾ।
ਜੀ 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 ਮਤਲਬ ਕਿ ਤੁਸੀਂ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਾਂ ਜਿਸ ਤਰੀਕੇ ਦਾ ਰਵੱਈਆ ਹੈ, ਤੁਸੀਂ ਉਸ ਦੇ ਪੁਰਖਿਲਾਫ ਵੀ ਹੋ ਤੇ ਉਸ ਦਾ ਵਿਰੋਧ ਵੀ ਕਰਦੇ ਹੋ ਤੇ ਚਾਹੁੰਦੇ ਹੋ ਕਿ ਦੇਸ਼ ਦੇ ਵਿੱਚ ਜਿਹੜੀ ਇੱਕ ਸੁਹਿਰਦਤਾ ਹੈ ਆਪਸੀ, ਉਹ ਬਣੀ ਰਹੇ।
ਹਾਂਜੀ, ਬਿਲਕੁਲ ਜੀ, ਲਾਜ਼ਮੀ ਤੌਰ ਤੇ। ਉਸ ਤੋਂ ਬਗੈਰ ਦੇਖੋ, this country belongs to every Indian, it belongs to as ਜਿੰਨਾ ਹਿੰਦੂਆਂ ਦਾ ਹੈਗਾ ਉਨਾ ਹੀ ਮੁਸਲਮਾਨਾਂ ਦਾ, ਉਨਾ ਹੀ ਸਿੱਖਾਂ ਦਾ, ਉਨਾ ਹੀ ਈਸਾਈਆਂ ਦਾ ਹੈਗਾ। ਕੋਈ ਨੂੰ ਜਿਹੜਾ ਹਿੰਦੂ ਬਹੁਸੰਖਿਅਕਵਾਦ ਦੇ ਸਿਰ ਤੇ ਕੋਈ ਕਿਸੇ ਘੱਟ ਗਿਣਤੀ ਨੂੰ ਜੇ ਕੋਈ ਦਬਾਊਗਾ ਜਾਂ ਜੋ ਜਾਂ ਜਾਂ ਕਿਸੇ ਜਾਤੀਵਾਦ ਦੇ ਆਧਾਰ ਤੇ ਕਿਸੇ ਨਿਮਨ ਜਾਤੀ ਨੂੰ ਦਬਾਊਗਾ ਜਾਂ ਮਰਦ ਹੋਣ ਦੇ ਨਾਤੇ ਔਰਤਾਂ ਨੂੰ ਦਬਾਊਗਾ ਜਾਂ ਇੱਕ ਰਾਸ਼ਟਰ ਰਾਸ਼ਟਰਵਾਦ ਦੇ ਨਾਂ ਤੇ ਕਿਸੇ ਗੁਆਂਢੀ ਦੇ ਨਾਲ ਮਤਲਬ ਇਹ ਅੱਤਿਆਚਾਰ ਕਰੂਗਾ ਜਾਂ ਮਤਲਬ ਉਹਨੂੰ ਦਬਾਊਗਾ, ਮੈਂ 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 ਉਹਦਾ as a human being, as a humanitarian person of who loves humanity, ਮੈਂ ਉਹਦਾ ਵਿਰੋਧ ਕਰੂੰਗਾ ਜੀ।
ਅਸੀਂ ਉਹਦਾ ਤੁਸੀਂ ਮਤਲਬ ਉਹਦਾ
ਕਿਉਂਕਿ ਹਿਟਲਰ ਜਦੋਂ ਆਇਆ ਤਾਂ ਉਹ ਆਇਆ ਰਾਸ਼ਟਰਵਾਦ ਦੇ ਨਾਂ ਤੇ ਸੀਗਾ ਕਿ ਮੇਰਾ ਰਾਸ਼ਟਰ ਮਹਾਨ ਹੈ, ਮੇਰਾ ਜਰਮਨ ਮਹਾਨ ਹੈ, ਮੇਰੀ ਆਇਰਨ ਕੌਮ ਮਹਾਨ ਹੈ। ਪਰ ਜੋ ਦੁਨੀਆ ਦੀ ਤਬਾਹੀ ਕੀਤੀ ਉਹਨੇ, ਪੰਜ ਕਰੋੜ ਬੰਦਾ ਵਰਲਡ ਵਾਰ ਵਨ ਚ ਮਰਿਆ, ਸਾਰੀ ਦੁਨੀਆ ਜਾਣਦੀ ਹੈਗੀ ਹੈ। ਸੋ ਜਿਸ ਕਰਕੇ ਜਾਤ ਹੰਕਾਰ, ਧਰਮ ਹੰਕਾਰ, ਲਿੰਗ ਹੰਕਾਰ, ਨਸਲ ਹੰਕਾਰ ਔਰ ਸਭ ਤੋਂ ਮਾੜਾ, ਮਤਲਬ ਵੱਡਾ ਦੇਸ਼ ਹੰਕਾਰ, ਦੇਸ਼, ਇਹਨਾਂ ਸਾਰੇ ਜਿਹੜੇ ਜਿਹੜੇ ਅਹਿਮ ਇਹ ਜਿਹੜੀਆਂ ਗੱਲਾਂ ਨੇ, ਜਿਹੜਾ ਮਤਲਬ ਇਹ ਵਿਕਾਰ ਨੇ, ਮਤਲਬ ਮੈਂ ਮੈਨੂੰ ਵਿਕਾਰ ਹੀ ਕਹੂੰਗਾ, ਇਹਨਾਂ ਨਾਲ ਜੋ ਦੇਸ਼ ਉਹ ਸੁਨੱਖਾ ਕਦੇ ਨਹੀਂ ਬਣ ਸਕਦਾ। ਜੋ ਤੁਸੀਂ ਵਸੁਧੈਵ ਕੁਟੁੰਬਕਮ, ਕਿ ਸਾਰੀ ਦੁਨੀਆ ਇੱਕ ਸਾਡਾ ਸਾਡਾ ਪਰਿਵਾਰ ਹੈਗਾ, ਉਸ ਅਸੂਲ ਨਾਲ ਚੱਲੋਗੇ ਤਾਂ ਇਹ ਮੁਲਕ ਵੀ ਇਕੱਠਾ ਰਹਿ ਜਾਊਗਾ, ਇਹ ਦੁਨੀਆ ਸ਼ਾਂਤੀ ਵੀ ਹੋਊਗੀ ਜੀ।
ਇਹ ਸਨ ਇਲੈਕਸ਼ਨ ਐਕਸਪ੍ਰੈਸ ਦੇ ਵਿੱਚ ਪਟਿਆਲਾ ਤੋਂ ਪੀਡੀਏ ਦੇ ਸਾਂਝੇ ਉਮੀਦਵਾਰ ਡਾਕਟਰ Dharamvir Gandhi ਹੋਰੀ। ਡਾਕਟਰ Dharamvir Gandhi ਹੋਰੀ ਦੇਸ਼ ਦੇਸ਼ ਦਾ ਅਹੰਕਾਰ ਹੋਣ ਨੂੰ ਇੱਕ ਵਿਕਾਰ ਮੰਨ ਰਹੇ ਨੇ, ਦੇਸ਼ ਦੇ ਉੱਤੇ ਸਾਨੂੰ ਮਾਣ ਹੋਣਾ ਚਾਹੀਦਾ, ਇਹ ਕਹਿਣਾ ਹੈ ਡਾਕਟਰ Dharamvir Gandhi ਹੋਰਾਂ ਦਾ। Jagbani ਟੀਵੀ ਦੇ ਲਈ ਕੈਮਰਾ ਪਰਸਨ ਸਚਿਨ ਅਰੋੜਾ ਦੇ ਨਾਲ ਪ੍ਰਿੰਸ ਭਾਰਦਵਾਜ।